ਕਣਕ ਕਹਿੰਦੀ ਦੋ ਤਿੰਨ ਚਿੱਟੇ ਕੁੜਤੇ ਪਜਾਮੇ ਹੋਰ ਸਵਾ ਲੈ ਹੁਣ।
ਹਾਂ ਚਾਚੇ,
ਮੈਂ ਕਣਕ ਕਹਿੰਦੀ ਦੋ ਤਿੰਨ ਕੁੜਤੇ ਪਜਾਮੇ ਹੋਰ ਸਵਾ ਲੈ ਚਿੱਟੇ, ਘੁੰਮੇ ਕਰਾਂਗੇ ਪਾ ਕੇ ਹੁਣ।
ਆਹੋ ਠੀਕ ਹੈ ਜੀ, ਕਰਿਓ।
ਮੈਂ ਕਾਲਸ ਕਿੱਥੇ ਲਵਾਈ ਪਹਿਲਾਂ ਆਇਆ ਤੈਨੂੰ ਹੁਣ ਪਾ ਕੇ ਭੇਜਿਆ ਤਾਂ।
ਆ ਸੂਟੀਆਂ ਤੇਰੇ ਕੋਲ ਚੜੀਆਂ ਫਿਰਦੀਆਂ, ਪਵਾ ਲਓ ਚਿੱਟੇ ਕੱਪੜੇ।
ਉਹ ਯਾਰ ਉਹ ਇੱਕ ਨੇ ਵੀਡੀਓ 'ਚ ਵੀ ਕਿਹਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਤੁਸੀਂ ਫੈਸਲਾ ਕਰਾਉਣਾ ਹੈ?
ਕਾਹਨੂੰ, ਉਹ ਤਾਂ ਸਰਵਿਸ ਚੱਲਦੀ ਤੇ ਕੋਲ ਖੜੇ ਆ ਦਸ ਮਿੰਟ ਲਈ।
ਚਲੋ ਇਹ ਫੈਸਲਾ ਹੀ ਹੈ ਇੱਕ ਤਰ੍ਹਾਂ ਦਾ।
ਇਹ ਚ ਕਾਹਦਾ ਫੈਸਲਾ ਯਾਰ?
ਇਹ ਯਾਰ ਫੈਸਲਾ
ਨਹੀਂ ਨਹੀਂ, ਇਹ ਤਾਂ ਸਰਵਿਸ ਚੱਲਦੀ ਦੀ ਕੋਲ ਖੜੇ ਆ, ਉਹ ਗਏ ਵੇ ਮਾੜਾ ਤੇਲ ਬਦਲਣ,
ਉਹ ਸਰਵਿਸ ਕਰਨ ਦੀ ਦੀ
ਹਾਂ, ਕੌਣ ਗਿਆ ਵੇ?
ਉਹ ਤੇਲ ਕੋਈ ਹੋਰ ਲਿਆਏ ਤੇ ਹਰਸ਼ਵੀਰ।
ਆਸ਼ਵੀਰ ਗਿਆ ਪਿਆ, ਮੈਂ ਕਰਾ ਦਈਏ ਹੈ ਕਿ ਨਹੀਂ?
ਨਾ ਨਾ ਠੀਕ ਆ।
ਇੱਕ ਸੀਲ ਜੀ ਲੀਕ ਦੀ ਪਿੱਛੇ, ਉਹ ਵੀ ਪਾਉਣੀ ਸੀ, ਉਹ ਵੀ ਪਾਤੀ।
ਠੀਕ ਹੈ, ਜ਼ਰੂਰੀ ਇਹ ਜ਼ਰੂਰੀ ਹੈ ਭਾਈ, ਮੁਰੰਮਤ ਜ਼ਰੂਰੀ ਹੈ ਚੀਜ਼ ਦੀ, ਜਾਂ ਉਹ ਤੇ ਕੰਮ ਲੈਣਾ ਪੂਰਾ।
ਹੋਰ ਕੀ।
ਬੋੜਾ ਦਾ ਬਣਾਇਆ ਬਣਾਈ ਵੀ ਤੇ ਰੋਜ਼ ਦੀ ਹੈ।
ਜਦ ਕਹਿ ਦਿੰਦੇ ਝੋਟਾ
ਝਟਾ
ਨਾ ਹਾਥੀ
ਨਾ ਹਾਥੀ, ਸੌਰੀ ਹਾਥੀ
ਹਾਥੀ
ਉਹਦੇ ਹਾਥੀ ਕਹਿ ਦਿੰਦੇ,
ਹਾਥੀ ਕਹਿੰਦੇ ਹੁੰਦੇ।
ਹਾਥੀ ਹਾਥੀ ਭਾਈ, ਉਹ ਤਾਂ ਭਾਈ ਹੁਣ ਮੰਗਣੀ ਹੋਣੀ ਤਾਂ ਫਿਰ ਟਾਈਮ ਹੋ ਗਿਆ ਉਹਦਾ,
ਹਾਥੀ ਖੁਰਾਕ ਮੰਗਦਾ ਹੀ ਆਉਣਾ ਇਹ ਜੀ ਤੋਂ ਟਾਈਮ ਪਰ ਕਿੱਲੇ ਦਾ ਮੰਗਦਾ ਹੀ ਆ ਫਿਰ।
ਸੁਣ, ਹਾਥੀ ਦੇ ਸੁੰਡ ਜਿੰਨਾ ਫਿਰ ਪੈਪ ਤੇਲ ਚੱਲਦਾ ਹੈ, ਜੇ ਸੁੰਡ ਮੋਟੀ ਨਾ ਇੰਨਾ ਪੈਪ ਚੱਲਦਾ।
ਮੰਨ ਕੇ ਚੱਲ ਸਰਵਿਸ ਦਾ ਟਾਈਮ ਹੋ ਗਿਆ ਫਿਰ ਉਹਦੀ ਹੋਣੀ ਹੋਣੀ।
ਹਾਥੀ ਤਾਂ ਆਪ ਹੀ ਹੈ ਭਾਈ, ਖਾਊਗਾ ਤਾਂ ਹੀ ਕੰਮ।
ਤੇਲ ਤੇਲ ਬਦਲਣ ਗਏ ਵਾ।
ਟਰੈਕਟਰ ਮੇਰੇ ਵਾਲਾ ਲੈ ਕੇ ਉਹ ਉਹ ਲੈ ਉਹਨੇ ਲੈ ਕੇ ਆਉਣਾ ਤਾ ਹਸਤਵੀਰ ਨੇ ਟਰੈਕਟਰ ਲੈ ਗਏ।
ਕੌਣ? ਕਿਆ ਚੀਜ਼ ਉਹ ਛੱਡਿਆਂ ਦਾ ਉੱਥੇ?
ਬਸ ਠੀਕ, ਭਾਂਡੇ ਭੁੰਡੇ ਲੈ ਕੇ ਆਉਣਾ ਉਹਨੂੰ, ਛੱਡ ਕੇ ਆਉਣਾ ਤੇ ਭਾਂਡੇ।
ਆਹੋ ਛੱਡਿਆਂ ਦਾ ਤਾਂ ਫਿਰ
ਚਲ ਬੜੀਆ,
ਬਸ ਕਣਕਾਂ ਤਾਂ ਨਿਬੜੀਆਂ ਵੀ ਆ ਹੁਣ, ਬਸ ਤਕਰੀਬਨ ਮੈਂ ਕਹਿੰਦਾ ਕੱਲ ਦਾ ਖੇਲ ਹੋਰ ਆਉਂਗੀ।
ਮੈਂ ਤੈਨੂੰ ਦੱਸਦਾ ਹੀ, ਪਰਸੋਂ ਨੂੰ ਮਸ਼ੀਨਾਂ ਖੜੂਗੀਆਂ,
ਪਹਿਲੀ ਪਹਿਲੀ ਸਹੀ ਖਿੱਚ ਦੇਣਾ ਹੈ,
ਉਹੀ ਕਹਿੰਦਾ ਮੈਂ ਕੱਲ ਦੀ ਖੇਲ ਆ,
ਕੱਲ ਦੀ ਖੇਲ ਆ, ਪਰਸੋਂ ਨੂੰ ਖੜੂਗੀਆਂ ਮਸ਼ੀਨਾਂ।
ਪਹਿਲੀ ਸਹੀ ਖਿੱਚ ਦੇਣਾ, ਜੇ ਨਾ ਹੋਇਆ ਨਾ
ਮਾਰੋ ਮਾਰ ਚੱਲਦਾ
ਬਹੁਤ ਸਪੀਡ ਨਾਲ ਕੰਮ ਹੈ, ਰਾਤ ਨਹੀਂ ਚੱਲਦਾ।
ਪਹਿਲੀ ਸਹੀ ਸਭ।
ਇਹਦਾ, ਐਵੇਂ ਚੱਲਦਾ ਭਾਈ।
ਕੰਮ ਥੋੜਾ ਜਿਹਾ ਰਹਿ ਜਾਣਾ ਜਿਹੜੇ ਬੂਟਿਆਂ ਵਾਲਾ,
ਬੂਟਿਆਂ ਤੇ ਭਲਾ ਲੰਬਾ ਚੱਲਣਾ ਹਲੇ, ਉਹ ਵੀ ਭਈਏ ਬਹੁਤ ਹੈ ਯਾਰ, ਬੰਦਾ ਬਥੇਰਾ ਹੈ, ਉਹ ਵੀ ਚੱਲ ਪੈਣੀ।
ਉਹ ਪੰਜ ਸੱਤ ਦਿਨ ਹੋਰ ਚੱਲ ਜੂ ਬਸ, ਪੰਜ ਕੁ ਦਿਨ ਹੋਰ ਆ।
ਐਤਕੀ ਨੀ ਤੋੜ ਲੱਗੀ ਆ ਭਈਆਂ ਵਾਲੀ, ਵਧੀਆ ਰਿਹਾ ਕੰਮ, ਲੇਬਰ ਬਹੁਤ ਹੀ ਨਹੀਂ ਅੱਗੇ
ਲੈ ਕਿੱਥੇ ਲੇਬਰ ਲੇਬਰ ਤਾਂ ਫਿਰਦੀ ਆ।
ਉਹ ਕੱਲ ਲੱਗੀ ਆਏ ਆਪਣੇ ਰੇਟ
ਭਈਏ ਡੋਲੀ ਜਾਓ
ਹੋਰ
ਜ਼ਿਆਦਾ ਫੇਰ ਵੀ
ਮਿਲਦੇ ਨਹੀਂ ਤੇ ਲੇਬਰ ਦੀ ਮਿਲਦੀ ਅੱਗੇ,
ਆਹ
ਰੇਟ ਜ਼ਿਆਦਾ ਆਪਣੇ।
ਰੇਟ ਤਾਂ ਜ਼ਿਆਦਾ ਹੀ ਆ ਭਾਈ। ਫੇ ਆਉਣੇ ਪਪੂਲਰ ਵੀ ਜ਼ਿਆਦਾ ਆਪਣੇ।
ਦੇਖੋ ਇਹ ਪੰਮੇ ਨੇ ਸਾਨੂੰ ਫਾਇਦਾ ਬਹੁਤ ਕਰਿਆ।
ਮੈਂ ਕਾਹਦਾ ਕਰਿਆ?
ਆਹ ਜਿਹੜੀ ਸਾਨੂੰ ਦੱਸਤੀ ਵੀ ਆਹ ਲਾਈਟ ਲਿਆਓ,
ਬਲਪੀ ਹੈ
ਹਾਂ
ਲੈ ਬਾਲਡੇ ਵਾਲੀ ਵਾ ਲਾਗੀ ਲਾਲ ਬੱਤੀ ਦਿਖਾਉਣ।
ਆ ਬਾਲਣੇ ਵਾਲੀ ਆ ਬੱਤੀ ਦੇਖਣ।
ਨਾਲੇ ਕਹਿੰਦੇ ਬੇਕਾਰ ਆ।
ਹਾਂ ਬਾਲਡੇ ਵਾਲੀ ਹੈ।
ਸੈਂਸਰ ਔਨ ਹੋ ਗਏ,
ਬੇਰਗਾਰ ਕਿੱਥੇ ਹੈ? ਮੈਂ ਤਾਂ ਹੋਰ ਲਿਆਉਣੀ ਸੀ ਜੀ।
ਹਾਂ
ਇਹ ਤਾਂ ਠੀਕ ਪਤਾ ਹੈ ਫਿਰ ਬਾਤ ਹੀ ਨਹੀਂ ਤਾਂ ਮੈਂ ਕਿਹਾ ਮੈਨੂੰ ਤਾਂ ਗਾਲਾਂ ਹੀ ਪੈਂਦੀਆਂ ਰਹੀਆਂ, ਕਹਿੰਦੇ
ਸੈਂਸਰ ਔਨ ਹੋ ਗਏ ਹੁਣ।
ਲੈ
ਬੇਕਾਰ ਆ,
ਲੈ ਲੈ,
ਲੈ ਉਈਓ ਮਾਰੀ ਜਾਂਦੇ ਆ।
ਕਹਿੰਦੇ ਤਾਂ ਖਰਾਬ ਹੋ ਜਾਣੀ।
ਨਾ ਕੋਈ ਕਿਸੇ ਨੇ ਆਉਣਾ ਬੰਦ ਕਰਨਾ ਆਪਣੇ ਬੰਦ
ਤੈਨੂੰ
ਯਾਰ ਜੇ ਖਰਾਬ ਵੀ ਹੋਊਗੀ ਵਿੱਚ ਤਾਂ ਨਹੀਂ ਕੋਈ ਵੜਿਆ ਵਾ, ਉਹ ਮਸ਼ੀਨਰੀ ਵੀ ਤਾਂ ਖਰਾਬ ਹੋ ਹੀ ਜਾਂਦੀ ਹੈ।
ਕਰਨਾ। ਨਾ ਨਾ, ਕੋਈ ਬਹੁ ਬਾਲੇ ਬੈ ਲਾ ਕੇ ਚੈੱਕ ਕਰਕੇ ਦੇ ਦੂੰਗਾ, ਕੀ ਪਤਾ ਹੁਣ।
ਲੈ ਇੱਥੇ
ਕੰਪਨੀ ਵਾਲੇ ਦਸ ਦਿਨ ਦੀ ਰਿਪਲੇਸਮੈਂਟ ਦਿੰਦੇ ਹੁੰਦੇ ਆ, ਹੁਣ ਇਹੀ ਕਰ ਸਕਦੇ ਆਪਾਂ ਤਾਂ ਦਸ ਦਿਨ ਚ ਮੋੜ ਲਓ ਭਾਈ।
ਹਾਂ ਹਾਂ ਯਾਰ ਇਹ ਤੇ ਮੈਂ ਜੇ ਸਾਲ ਕੱਢ ਗਏ ਪੈਸੇ ਪੂਰੇ ਐ, ਹੈ ਕਿ ਨਹੀਂ?
ਹਾਂ ਸਾਰੀ ਰਾਤ ਤੇ ਚੱਲਣਾ ਰਹਿੰਦਾ ਉਹ,
ਇਹ ਥੋੜੀ ਲਾਈਟ ਹੋਵੇ ਨਾ ਹੋਵੇ, ਹਨੇਰੀ ਆਵੇ ਝੱਖੜ ਆਵੇ, ਬਲਦੀ ਦੀ ਬਲਦੀ ਹੈ,
ਉਹ ਨਾਲੇ ਹੱਥ ਹਿਲਾਉਣ ਦੀ ਲੋੜ ਨਹੀਂ ਯਾਰ, ਹੱਥ ਹਿਲਾਉਣ ਦੀ ਲੋੜ ਨਹੀਂ।
ਕੋਈ ਕੋਈ ਸਿਸਟਮ ਨਹੀਂ ਕਰਦਾ।
ਲੋੜੇ ਨਹੀਂ ਆਵੇ ਬਲ ਪੈਣੀ ਨਾ ਬੰਦ ਕਰਨ ਦੀ ਲੋੜ ਹੈ।
ਹਨੇਰਾ ਹੋ ਗਿਆ ਲਾਈਟ ਬਲ ਪਈ, ਚਾਨਣਾ ਹੋ ਗਿਆ ਲਾਈਟ ਬੁਝ ਗਈ ਬਸ।
ਹਾਂ
ਬਹੁਤ ਪਿਆਰੀ
ਸਭ ਤੋਂ ਵਧੀਆ
ਹਾਂ ਵਧੀਆ ਸਿਸਟਮ ਆ,
ਵਧੀਆ ਯਾਰ, ਚਾਨਣਾ ਪੂਰਾ ਨਾਲੇ, ਹੈ ਕਿ ਨਹੀਂ?
ਚਾਨਣਾ ਪੂਰਾ।
ਚਾਨਣਾ ਅਸਲ 'ਚ ਪਤਾ ਕਾਹਤੇ ਘੱਟ ਲੱਗਦਾ, ਇਧਰ ਖੁੱਲਾ ਏਰੀਆ ਯਾਰ,
ਓਏ ਬਹੁਤ ਚਾਨਣਾ ਮੰਮੇ ਯਾਰ,
ਇਹ ਜੇ ਕਮਰੇ 'ਚ ਹੋਵੇ ਨਾ, ਅੰਦਰ ਨੂੰ ਹੁੰਦਾ ਦੇਖਦਾ ਚਾਨਣਾ ਇਹਦਾ।
ਇਹੀ ਜੇ ਥੋੜੇ ਜਿਹਾ ਅੰਦਰ ਨੂੰ ਹੋਵੇ, ਕਮਰੇ 'ਚ ਹੋਵੇ, ਫੇਰ ਚਾਨਣਾ ਦੇ।
ਲੋੜੇ ਨਹੀਂ ਯਾਰ, ਬਹੁਤ ਵਧੀਆ।
ਨਾ ਨਾ ਬਹੁਤ ਵਧੀਆ।
ਦੂਰ ਤਾਂ ਦਿਖਦਾ ਉਰੇ ਕਿਆ ਚੱਲਦਾ।
ਹੋਰ ਉਹ ਸਕੰਜਾ ਲੈ ਕੇ ਆ ਕੇ ਮੈਂ ਕਹਿੰਦਾ
ਸ਼ਿਕੰਜਾ ਤੇਰਾ ਖੋਲੂੰਗਾ ਅੱਜ ਉਰੇ।
ਚੱਲ ਕੋਈ ਨਾ ਬਾਹਰ ਕਲਾ ਦੇ।
ਉਹ ਉੱਥੇ ਖੜਾ ਹੁੰਦਾ ਕਹਾਂ।
ਤੇ ਬਾਈ ਦਿਨ ਗਿਆ ਸ਼ਿਪ ਵੀ ਰਾਤ ਟਾਈਮ ਆਇਆ ਹੁਣ ਇਹ ਮੱਛਰ ਦਾ ਬਹੁਤ ਤੰਗ ਕਰਦਾ।
ਵਾਹ ਮੱਛਰ ਨਿਕਲਿਆ ਆਪਣਾ ਟਾਈਮ ਨਾਲ ਬਾਹਰ। ਹੁਣ ਹੁਣ ਤਾਰੀਆਂ ਥੱਲੇ ਮੂਹਰੇ ਜਿਹੜੇ ਚੜਾਈਆਂ ਵੇ ਸਵੇਰ ਦੀ ਉੱਪਰ, ਹੈ ਕਿ ਨਹੀਂ? ਚੜੀ ਰਹਿੰਦੀ ਉੱਪਰ।
ਆ ਤਾਂ ਮੈਂ ਰਾਤ ਲਾਈਟ ਦਾ ਧੰਨ ਧੰਨ ਕਰਾਤੀ।
ਰਾਤ ਦੋ ਵੱਜ ਕੇ ਇਕਵੰਜਾ ਮਿੰਟ ਪਰ ਆਈ, ਬਾਰਾਂ ਸਾਈ ਡੇਢ ਘੰਟਾ ਪਹਿਲਾਂ ਫਾਲਟ ਪੈ ਗਿਆ।
ਹਾਂ, ਨਹੀਂ ਜੇ ਫਟ ਪਿਆ ਫਿਰ ਸਵੇਰ ਨੂੰ ਆ ਜੂਗੀ।
ਉਹ ਵਧੀਆ ਫਲਟ ਪੈ ਗਿਆ, ਨਹੀਂ ਉਹ ਸਭ ਭਰਨਾ ਦਾ।
ਇਹ ਨਹੀਂ ਹੁਣ ਪੱਕਾ ਪਤਾ ਹੈਗਾ ਸਵੇਰ ਦਾ।
ਨਹੀਂ ਜਦ ਤੱਕ ਦਿਨ ਚੜ ਗਿਆ ਤਾਂ ਯਾਰ ਲਿਆ ਲਿਆ ਗਾਂ ਲਿਆ, ਉਹ ਗਾਂ ਕਰਦੇ।
ਗਾਂ ਗੱਲ ਅੱਗੇ ਉਹ ਫਾਲਟ ਪੈਣੇ ਕਰਕੇ ਕੰਮ ਖਰਾਬ ਹੋ ਗਿਆ ਦਾ।
ਹਾਂ,
ਮੈਸੇਜ ਆ ਗਿਆ ਤਾਂ ਵੀ ਫਾਲਟ ਪੈ ਗਿਆ, ਭਰ ਗਿਆ, ਪਰ ਫੇਰ ਵੀ ਭਰ ਗਿਆ, ਪੌਣੇ ਦੋ ਕਿੱਲੇ ਭਰ ਗਏ।
ਭਰ ਗਿਆ। ਮੇਰੇ ਵੀ ਜਾਂਦੇ ਨੂੰ ਮੱਕੀ ਫੁੱਲ ਕਰੀ ਪਈ ਦੀ ਐ ਨਾ। ਚੱਲ ਚੱਲ ਚੱਲ, ਮਾੜੇ ਹੋਰ ਕਰ ਲਾ। ਚੱਲ ਚੱਲ ਸਿੱਧਾ ਹੀ।
ਉਹ ਡਰਾਈਵਰ ਮਾੜਾ ਮਾਂ ਡਰਾਈਵਰ ਲੱਗਿਆ ਵੱਜ
ਡਰਾਈਵਰ ਮਾੜਾ ਡਰਾਈਵਰ। ਬਾਬਾ ਪਿੱਛੇ ਲਾ ਦੇ, ਪਿੱਛੇ
ਥ੍ਰੈਸ਼ਰ ਬਣਾ ਦੇ ਉੱਪਰ, ਥ੍ਰੈਸ਼ਰ ਦੇ ਉੱਪਰ।
ਬਸ।
ਇਹ ਆ ਭਾਈ, ਇਹ ਵੀ ਇਹ ਵੀ ਬੋਲਣਾ ਹੀ ਆ ਭਾਈ, ਇਹ ਵੀ ਦੋਏ ਬੋਲੇ ਆ,
ਮਾੜੇ ਅੱਗੇ ਨੂੰ ਕਰਦਾ ਪਿੱਛੇ ਮੁੜ ਕੇ ਉਹਦੇ ਟਾਇਰ ਲੱਗੇ ਵੀ ਹੈਗੇ।
ਇਹ ਵੀ ਇਹ ਵੀ ਬੋਲਾ, ਇਹ ਵੀ ਬੋਲਾ ਜਵਾਕ ਕਾ।
ਇਹ ਵੀ ਬੋਲੇ ਜੋ, ਇਹ ਵੀ ਸਾਡੇ ਜੋ ਭਾਈ ਦੋਏ। ਇੱਕ ਹੈਗਾ ਸਤਵੀਰ ਭਾਈ ਸਰਦਾਰ, ਰੋਡਾ ਹੈਗਾ ਲਵਪ੍ਰੀਤ ਸਿੰਘ। ਬਸ ਹੋਰ ਫਿਰ
ਵਧੀਆ।
ਬਸ ਹੋ ਗਈ।
ਕਰਦੇ ਮੈਂ ਮਤਲਬ ਚੱਲਦੇ ਆ।
ਹੂੰ, ਪਾਣੀ ਕੱਢਤਾ ਹੁਣ ਫਿਲਟਰ ਉਹਦਾ ਪਾਣੀ ਲਿਆਵਾ ਟੁੱਟੀ ਦਾ ਨਾ
ਹੂੰ ਮੈਂ ਕੂਲ ਵਾਟਰ ਹੋਣਾ ਲਿਆਂਦਾ ਬਣ।
ਹੈ, ਉਹ ਸਾਰਾ ਥੋੜੋ ਪੈਂਦਾ।
ਆਹ ਚਲੋ ਅੱਧਾ ਤਾਂ ਪਊਂਗਾ ਜਿੰਨਾ ਕੁ ਪਾਉਣਾ, ਦੋ ਚਾਰ ਲੀਟਰ
ਆਓ ਭਰ ਲੈ ਬਾਲਟੀ
ਉਹ ਥੋੜੀ
ਬਾਲਟੀ ਭਰ
ਆਈ ਵੇ ਲਿਆ, ਟੁੱਟੀ ਹੈਗੀ ਇਹਦੇ, ਇਹ ਹੈਗੀ ਇਹਦੇ ਹੁਣ ਟੁੱਟੀ ਮਿਲ ਗਈ।
ਬਾਲਟੀ ਦੂਈ ਆ, ਹੋਰ ਲਿਆਉਂਦਾ ਬਾਲਟੀ ਜਾ ਕੇ। ਉਹਦਾ ਕਾਲਾ ਤੇਲ ਕੱਢਿਆ ਉਹਦੇ ਚ ਤੇ ਬਾਲਟੀ ਚਾਹੀਦੀ
ਉਹ ਕੋਈ ਨਹੀਂ ਕਰਦੇ
ਘਰ ਤੇ ਲਿਆਉਂਦਾ। ਮੈਂ ਕਿਹਾ ਖਰਾਬ ਜਾ ਹੋਵੇ ਨਾ, ਮੈਂ ਬਦਲ ਦੇ।
ਮਾੜਾ ਮਾਰਦਾ ਭਾਈ ਟਰੈਕਟਰ ਦੀਆਂ, ਗੱਗੇ ਵਾਲਾ ਟਰੈਕਟਰ ਆ, ਰੇਸਾਂ ਵੱਜ ਗਈਆਂ,
ਅੰਦਰ ਪੈਪ ਜਾ ਪੱਟਿਆ,
ਵਧੀਆ
ਬੜਕਾ ਮਾਰਦਾ ਬੜਕਾ।
ਬੜਕਾ ਮਾਰਦਾ ਦਿਖਾਉਂਦਾ।
ਹੂੰ, ਬੜਕਾ ਮਾਰਦਾ।
ਪਾਣੀ ਲਾ ਖੁੱਲੀ ਪਿਆ, ਮੈਂ ਪਾਣੀ ਪਾ ਕੇ ਲਏ,
ਮੈਂ ਸਵੇਰ ਦੇ ਖੁੱਲਾ ਇਹ।
ਉਹ ਪਾਣੀ ਪਾ ਕੇ ਤੁਰਿਆ ਹੋਣਾ ਮਤਲਬ।
ਹੂੰ,
ਤੇ ਗਰਮ ਤਾਂ ਹੁੰਦਾ ਨਹੀਂ ਹੈਗਾ, ਬਹੁਤ ਗਰਮ ਹੁੰਦਾ,
ਇਹ ਕਿੱਥੇ ਗਰਮ ਹੁੰਦੀ? ਮਹਿੰਦਰਾ ਦਾ ਗਰਮ ਹੁੰਦੀ ਨਹੀਂ।
ਗਰਮ ਨਹੀਂ ਹੁੰਦਾ
ਗਰਮ ਦਾ ਹੋਣਾ ਤਾਂ ਉਹਦਾ ਕੰਮ ਜਿਹੇ ਜਿਹਾ ਉਹਨੇ ਉਹੇ ਜਿਹੇ ਗਰਮ ਹੋਣਾ।
ਉਹ ਜ਼ੋਰ ਵਾਲਾ ਕੰਮ ਤਾਂ ਹੈ ਉਹਦਾ ਹੁੰਦਾ ਨਹੀਂ।
ਉਹ ਜੇ ਨਹੀਂ ਹੁੰਦਾ ਇਹ ਤਾਂ ਹੁੰਦਾ ਨਹੀਂ ਜ਼ੋਰ ਲਾਦਾ ਵੀ।
ਉਦੋਂ ਪੁੱਛ ਦੇ ਆਚੇ ਤੇ ਪੂਰਾ ਦੱਬਿਆ ਪਿਆ ਉਦੋਂ ਮੂਹਰੇ ਦਾ ਵੀ ਲਾਇਆ ਪਤਾ ਮੈਂ ਉਹ।
ਕੱਪੜਾ
ਹਾਂ ਰੇਸ ਆ ਪੂਰੀ ਦੀਆਂ ਇਹ ਤਾਂ ਤਵੀਆਂ ਹੱਡੀਆਂ ਉਹਦੀਆਂ, ਤਵੀਆਂ ਆਈ ਦੀਆਂ ਛੋਟੀ ਜੀਆਂ ਪਰ।
ਕੱਪੜਾ ਲਾ ਗਿਆ ਉਹ ਖੁੱਲਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਚਾਚੇ ਕਿਹਨੂੰ ਗਾਲਾਂ ਕੱਢੀ ਜਾਂਦਾ ਤੇਰੇ ਮੂੰਹ ਕਰਕੇ?
ਕਾਲਾ ਕੀ ਵੱਢਣੀ ਆ, ਕਾਲਾ ਕੀ ਵੱਢਣੀ ਆ।
ਹਾਂ ਹਾਂ
ਸਵੇਰ ਦਾ ਉੱਠਿਆ ਫਿਰਦਾ ਹੈ ਉਧਰ, ਦੋਰੀ ਥੋੜੀ ਖੁੰਝਾ ਜਿਹਾ ਰਹਿ ਗਿਆ ਗੰਨੇ ਦਾ ਭਰਨੇ, ਉੱਧਰ ਲਾਈਟ ਰੱਟ ਗਈ।
ਹਾਂ। ਅੱਛਾ।
ਫਿਰ ਜਨਰੇਟਰ ਲੈ ਕੇ ਆਇਆ, ਪਿਆ ਤਾਂ ਅੱਧਾ ਘੰਟਾ ਹੀ ਹੈ।
ਹੂੰ।
ਮੈਂ ਜੇ ਰਹਿ ਗਿਆ ਤਾਂ ਕੱਲ ਨੂੰ ਸਾਰੀ ਦਿਹਾੜੀ ਫੇਰ ਚੱਲਣਾ ਸਰ।
ਦੇਖ ਦੇਖੋ ਜੀ, ਲਾਈਟ ਨੇ ਕੱਲ ਕਰਾਉਣੀ ਸੀ ਪੰਚਾਇਤਾਂ।
ਕੱਲ ਵੇ ਟਾਈਮ ਹੀ ਆਈ ਹੈ,
ਹੋਰ ਕੱਲ ਕਰਾਉਣੀ ਸੀ ਲੜਾਈਆਂ ਉਹ ਚਲੋ ਖੇਤੇ।
ਕੱਲ ਲੜਾਈਆਂ ਕਰਾਉਣੀ ਦੇ ਨੇ। ਮੇਰੀ ਕਣਕ ਮੈਂ ਪਾਣੀ ਪਾਤਾ, ਮੈਂ ਕੱਢਣੀ ਦੀ, ਮੈਂ ਵੱਢਣੀ ਦੀ।
ਹਾਂ, ਹਰੇਕ ਪੰਜ ਵਜੇ ਮੂੰਹ ਚੱਕ ਕੇ ਜਾਂਦਾ ਜਾਨੂੰ ਆਉਂਦੀ ਆ ਉਹ।
ਆ
ਰਾਤ ਮੈਂ ਕਹਿੰਦਾ ਚਾਚੇ ਤੂੰ ਕੱਲ ਕਿੰਨੇ ਵਜੇ ਆਈ ਆ?
ਕੱਲ ਇਹ ਭਈਏ ਸਾਲੇ ਬਾਰਾਂ ਵਜੇ ਦੱਸਦੇ, ਬਾਰਾਂ ਵਜੇ ਨਹੀਂ ਆਈ ਲਾਈਟ।
ਹਾਂ
ਲਾਈਟ ਆਈ ਹੈ ਤਿੰਨ ਢਾਈ, ਤਿੰਨ ਢਾਈ ਦੇ ਵਿੱਚ,
ਤਿੰਨ ਵਜੇ ਆਈ ਆ, ਦੋ ਪਚਵੰਜਾ ਪਰ ਆਈ ਆ।
ਹਾਂ ਹਾਂ।
ਸਮਝਿਆ? ਤਿੰਨ ਢਾਈ ਦੇ ਵਿੱਚ ਵਿੱਚ ਆਈ ਆ ਇਹ।
ਤਾਂ ਹੀ ਭਰਿਆ ਉਹਦਾ ਇੰਨਾ ਯਾਰ। ਆ ਤਾਂ ਹੁਣ ਥੋੜਾ ਜਿਹਾ ਰਹਿ ਗਿਆ ਤਾਂ ਨਹੀਂ ਐਮਾ ਹੁਣ ਪਰਸੋਂ ਦਾ ਪਾਣੀ ਪੈਂਦਾ ਪਰਲੇ ਕਿੱਲੇ 'ਚ, ਹੁਣ ਅੱਜ ਫੇਰ ਪੈ ਲਿਆ।
ਔਰ ਇਤਲੀ ਜੀ ਆ ਸੌਂ ਪੈ ਜਾਂਦਾ ਆ, ਧੁੱਪ ਦਾ ਹੀ ਲੱਗਿਆ ਜੀ।
ਹੁਣ ਇੰਨਾ ਖੂੰਜਾ ਰਹਿ ਗਿਆ ਤਾਂ ਮੰਨ ਕੇ ਜਿੰਨਾ ਟਰੈਕਟਰ ਕੀ ਜਿੰਨਾ ਜਿੰਨਾ ਆਪਣੇ ਟਰੈਕਟਰ ਵਾਲੀ ਜਗ੍ਹਾ ਆ ਇੰਨੀ ਮਾਂ ਸਾਲਾ ਕੱਲ ਨੂੰ ਫੇਰ ਸਾਰਾ ਸ਼ੁਰੂ ਤੇ ਪੈਣਾ ਇਹਦੇ 'ਚ।
ਹੂੰ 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 ਹੂੰ
ਤਾਂ ਟਰੈਕਟਰ ਲੈਂਦਾ ਮੈਂ ਵੀ ਭਰ ਗਿਆ ਨੇ ਨਿਬੇੜ ਨਾਲ ਸਪਰੇਅ ਤਾਂ ਹੋਊਗੀ, ਸਪਰੇਅ ਲੱਗੇ ਵੇ ਕਰਨ ਹੱਥ ਕਿੱਥੇ ਕੱਢਦੇ ਆ।
ਹੂੰ ਹੱਥ ਨਹੀਂ ਕੱਢਦੇ ਹੈ। ਹੁਣ ਵੱਜਣਾ ਤਾਂ ਹੈ ਹੈ ਕਦੀ ਵੀ।
ਨਹੀਂ ਵੱਜਦਾ।
ਚੱਲ ਹੁਣ ਬੜੇ ਖੇਤ ਦੋਵੇਂ ਭਰ ਗਏ, ਹੁਣ ਉਹ ਛੋਟੇ ਰਹਿ ਗਏ ਦੋ।
ਹਾਂ, ਹੁਣ ਉਹ ਛੋਟੇ ਰਹਿ ਗਏ। ਹੂੰ, ਹੁਣ ਭਰੀ ਜਾਣੇ ਉਹਨੇ ਦਿਨ ਚ।
ਉਹਨੇ ਦਿਨ ਹੁਣ ਇੱਕ ਦਿਨ ਉਹਨੂੰ ਭਰੀ ਜਾਣਾ ਇਹ, ਹੁਣ ਨਹੀਂ ਸਿਆਣਦਾ ਇਹ।
ਹਾਂ, ਹੋਰ।
ਚੱਲ ਹੁਣ ਜਨਰੇਟਰ ਰੱਖਣਾ ਹੀ ਉਹਨੇ ਪਰ ਪਾ ਕੇ ਹੀ ਰੱਖਣਾ ਹਲੇ, ਜੇ ਨੱਟਦੀ ਕੀ ਫੇਰ ਜਦੇ ਹੱਕ
ਹੂੰ
ਪਰ ਇਹਦੀ ਵੀ ਸਰਵਿਸ ਕਰਾਈ ਆ ਟਰੈਕਟਰ ਦੀ।
ਲੈ ਕਹਿੰਦਾ।
ਕਰਾਤੀ।
ਕਰਾਤੀ ਰਾਤ ਰਾਤ ਕਰਾਤੀ, ਮੱਛਰ ਨੇ ਖਾ ਲਏ।
ਰਾਤ ਸ਼ੈੱਡ 'ਚ ਮੈਨੂੰ ਲੱਗਦਾ ਸ਼ੈੱਡ 'ਚ ਹੁੰਦੀ ਤੀ ਸਰਵਿਸ, ਜਾਂ ਮੈਂ ਤੂੜੀ ਦਾ ਕੀੜਾ ਭੰਨ ਗਿਆ ਹੁੰਦਾ ਜਦ ਬੱਲਬ 'ਚ ਵਲਦੇ ਤੇ ਇਹਦੇ।
ਹਾਂ, ਸਰਵਿਸ ਕਿਹੜੇ ਦੀ ਸਸਤੀਆਂ ਹੁੰਦੀਆਂ,
ਉਹ ਇਹਨੂੰ ਮੈਂ ਕਿਹਾ ਮੈਂ ਤੂੰ ਬਾੜੇ ਮਾ ਲੈ ਜਾ, ਉਹਨਾਂ ਨੇ ਲੇਟ ਲੇਟ ਹੋ ਜਾਣਾ ਕੰਮ।
ਹਾਂ
ਉਹੀ ਕੰਮ ਹੋਇਆ ਸਾਲਾ
ਪੰਜ ਹਜ਼ਾਰ ਰੁਪਈਏ 'ਚ ਸਰਵਿਸ ਹੁੰਦੀ ਸੀ, ਪੰਜ ਹਜ਼ਾਰ 'ਚ।
ਹੈਂ ਹੂੰ
ਹੈ ਬਈ, ਉਹੀ ਕੰਮ ਹੋਇਆ। ਉਧਰ ਨਹੀਂ ਛਿਪਕਾ, ਉਧਰ ਰੋਆ ਗਏ।
ਹਾਂ
ਮੈਂ ਫਿਰ ਮੱਛਰ ਦੇਖ ਲੈ ਤੂੰ ਕਿਹੜੇ ਹਿਸਾਬ ਨਾਲ ਉੱਥੇ। ਮੈਂ ਤੂੰ ਪਰਾਂ
ਉਹ ਸਾਜਰੇ ਹੋ ਜਾਣੀ ਸੀ। ਪਹਿਲਾਂ ਅਸੀਂ ਮਗਲੈਲ ਕੈਸਟਰੋਲ ਚੱਕ ਲਿਆਏ।
ਹਾਂ
ਉਹ ਕਹਿੰਦਾ ਬਾਈ, ਕਹਿੰਦਾ ਜਿਹੜਾ ਪਹਿਲਾਂ ਪਾਉਂਦਾ, ਕਹਿੰਦਾ ਤੂੰ ਉਹੀ ਪਾ, ਏਜੰਸੀ 'ਚ ਹੁੰਦੀ ਹੈ ਜੇ ਸਰਵਿਸ।
ਹੂੰ ਹੂੰ
ਮੈਂ ਫਿਰ ਉਸ ਕੈਸਟਰੋਲ ਦੀ ਛੱਬੀ ਸੌ ਦੀ ਬਾਲਟੀ ਦੀ, ਫਿਰ ਮੈਂ ਦੂਆ ਲੈ ਆਇਆ ਐਮ ਸਟਾਰ ਦਾ, ਜਿਹੜਾ ਮਹਿੰਦਰੇ ਦਾ ਇੱਥੇ ਹੈਗਾ, ਉਹ ਸਾਢੇ ਇਕੱਤੀ ਸੌ ਦੀ ਬਾਲਟੀ ਦੀ।
ਹੂੰ ਉਹ ਕਿੰਨ- ਉਹ ਕਿੰਨੇ ਦਾ? ਅੱਛਾ।
ਫਿਰ ਬਦਲ ਕੇ ਮੈਂ ਉਹ ਲਿਆਇਆ, ਫਿਲਟਰ ਲਿਆਇਆ ਇਹਦੇ ਲਿਆਂਦੇ ਹੋਏ ਤੇ
ਕੱਲ ਨੂੰ ਕਹਿੰਦਾ ਕਾਲਾ, ਕਹਿੰਦਾ ਕੱਲ ਨੂੰ ਦੇਖਦੇ ਆ ਬਈ।
ਕੂਲੈਂਟ ਲਿਆਂਦਾ।
ਹੈ ਸੀ
ਕਿੱਥੇ
ਉੱਥੇ ਮੰਡ 'ਚ
ਦੇਖ ਵੀ ਆ, ਉਹਨੂੰ ਮੱਕਲੀਆਂ ਵਢਾਉਣੀਆਂ ਆ।
ਲੈ ਬੱਕਲ ਭੈਣ ਲੋਕ ਲੋਕ ਤੂੜੀਆਂ ਬਣਾ ਕੇ ਵਿਹਲੇ ਤੇ ਬੱਕਲ ਹੀ ਦੱਸੀ ਜਾਣੀ ਇਹਨੇ ਦਸ ਦਿਨ ਹੋ ਗਏ ਗਏ ਨੂੰ।
ਉਹ ਬਾਈ ਇਹ ਦਿਨ ਇੱਕ ਇੱਕ ਲੱਗਿਆ ਵਾ ਬਹੁਤ
ਉਹ ਹਲੇ ਬਥੇਰਾ
ਆ
ਆ।
ਹੀ ਲੱਗਿਆ ਰੇ, ਹਲੇ ਨਰਮ ਆ ਥੋੜੀ ਜਿਹੀ ਉਹ।
ਧੁੱਪ ਤਾਂ ਦੇਖ ਲੈ ਕਹੀ ਪੈਂਦੀ ਐ।
ਹਾਂ
ਜਾ ਜਾ ਕੇ ਆਉਂਦਾ ਮੈਂ ਹੁਣ ਤਾਂ ਪਹਿਲੇ ਨੂੰ ਆਪ ਜਾ ਕੇ ਨਾ ਹੁਣ ਜਾ ਕੇ ਆਉਂਦਾ ਦੇਖ ਕੇ ਆਉਂਦਾ। ਕਾਲਾ ਕਹਿੰਦਾ ਕੱਲ ਨੂੰ ਇਹ ਪਰਸੋਂ ਨੂੰ ਵੜਦੇ ਨਹੀਂ ਆਪਾਂ ਨੇ ਟਰੈਲਾ। ਮੈਂ ਬਿੱਡ ਨਹੀਂ ਕਸਿਆ ਹੈਗਾ ਮੈਂ ਮੈਂ
ਹਾਂ
ਹਾਂ, ਕਿ ਮੈਂ ਤਾਂ ਆਪ ਕਿਸੇ ਦਾ ਮੰਗਣਾ
ਬਿੱਡ ਦੇਖ ਉਹ ਟਰੈਲਾ।
ਹਾਂ
ਮੈਂ ਤਾਂ ਮੈਂ ਦਲਵੀਰ ਵਾਲਾ ਪੁੱਛ ਲਿਆ,
ਦਲਵੀਰ ਟਰਾਲਾ ਬਾਈ, ਟਰਾਲਾ
ਵਿੱਡ
ਬਿੱਡ ਲਾਉਣੇ ਨਹੀਂ ਦੋ ਮਾਸ ਇੱਕ ਨਹੀਂ ਪਾ ਲਿਆਉਣੀ
ਬਿੱਡ ਦੀ ਲੋੜ ਨਹੀਂ, ਇੱਕ ਆਪਣੇ ਵਾਲਾ ਹੋ ਗਿਆ, ਕੋ ਹੋ ਗਿਆ ਬਸ।
ਮੱਲੇ ਜੀ ਟਰਾਲਾ
ਬਸ ਫਿਰ
ਇੱਕ ਛੱਤੀ ਹੋ ਜਾਉ ਸ਼ੂਕ ਦਾ ਨਾਲ।
ਲੈ ਜੀ, ਕੋਈ ਨੀ।
ਪੀਲੇ ਰੰਗ ਦਾ।
ਹੂੰ ਕੱਲ ਨੂੰ ਪੱਕਾ ਬਣਾਉਣੀ ਫਿਰ।
ਪੱਕਾ ਨਹੀਂ ਕਹਿੰਦੇ ਹਲੇ,
ਕੱਲ ਨੂੰ ਨਹੀਂ ਪਰਸੋਂ ਨੂੰ ਯਾਰ
ਅੱਛਾ।
ਇੱਕ ਅੱਧੇ ਦਿਨ ਚ ਦੇਖਦੇ ਆ।
ਬਾਈ ਕਿਤੇ ਨੂੰ ਵਢਾ ਦੇਣੀ ਹੁਣ।
ਮੈਂ ਸਪਰੇਅ ਕਰਦਾ ਹਲੇ ਬਾ ਮੇਰੇ ਚੌ
ਹੂੰ
ਕੱਲ ਨੂੰ ਸਪਰੇਅ ਹੋਣੀ ਨਹੀਂ, ਕੱਲ ਤਾਂ ਪੈਰ ਕੱਢਣਾ ਉਹਦੇ ਚ।
ਪੰਦਰਾਂ ਪੰਪ ਲੱਗ ਚੌ ਪੰਦਰਾਂ ਪੰਪ ਲਾਉਣੇ ਆ ਮੇਰੇ, ਗਿਆਰਾਂ ਪੰਪ ਲੱਗ ਲਏ।
ਮੈਂ ਵੀ ਇੱਕ ਕਿਹੜਾ ਸਵੇਰੀਓਂ ਇੱਕ ਸ਼ਾਮ ਨੂੰ ਤੂੜੀ ਦਾ ਲਿਆਉਣਾ।
ਨਾ ਨਾ ਠੀਕ ਹੈ, ਸਾਂਝ ਸਮੇਤ ਹੋ ਜਾਵੇ ਯਾਰ,
ਮਰ ਕੇ ਨਹੀਂ ਕਰਨਾ ਹੈ ਹੁਣ ਦੁਪਹਿਰ ਨੂੰ ਨਹਾ ਧੋ ਕੇ।
ਤੂੰ ਹੁਣ ਤੈਂ ਕਹਿਣਾ ਵੀ ਕਿਆ ਕਹਿੰਦਾ, ਸੱਤ ਵਜੇ ਦਾ ਸਪਰੇਅ ਕਰਨ ਲੱਗਿਆ ਵਾ ਮੈਂ, ਸਿਆੜ ਸਿਆੜ ਗਿਆਰਾਂ ਵੱਜ ਗਏ। ਸੱਤ ਵਜੇ ਦਾ ਲੱਗਿਆ ਵਾ ਮੈਂ,
ਸਾਜਰੇ ਆਵੇ ਇਹ ਟਾਈਮ ਘਰਾਂ ਹੋਵੇ,
ਹੂੰ ਹੂੰ
ਸੱਤ ਵਜੇ ਆਇਆ ਮੈਂ ਪੂਰੇ
ਸਮਝਿਆ ਗੱਲ।
ਹੂੰ
ਸੱਤ ਵਜੇ ਮੈਂ ਪੰਪ ਰਲਾ ਲਿਆ ਤਾਂ ਉਰੇ ਪਾ ਲਈ ਦੀ ਦਵਾਈ।
ਮੈਂ ਤਾਂ ਨਹੀਂ ਤਾਂ ਦੋ ਪੰਪ ਚੱਕ ਕੇ ਲਾਉਣੇ ਸੀ
ਹੂੰ
ਗਿਆਰਾਂ ਵੱਜ ਗਏ ਹਲੇ ਵੀ ਮੇਰੇ ਚਾਰ ਪੰਪ ਆ, ਮੈਨੂੰ ਡੇਢ ਵੱਜ ਜਾਣਾ ਉਰੀ।
ਬੈਟਰੀ ਵਾਲੇ ਹੀ। ਮੈਂ ਉੱਧਰ ਪਾਣੀ ਲਾਉਣ ਲੱਗ ਗਿਆ ਫਿਰ ਦੂਏ
ਅੱਛਾ।
ਟਾਈਮ ਬਹੁਤ ਲੱਗਦਾ ਯਾਰ, ਛੇ ਸਿਆੜ ਆ, ਸਿਆੜ ਸਿਆੜ ਘੁੰਮਣਾ ਕਿਹੜਾ ਸੌਖਾ ਪਿਆ।
ਗੰਨੇ ਨੂੰ ਝੱਲੀਆਂ। ਚੱਲ ਉੱਠ ਵੀ ਧੁੱਪ ਨਾ ਕਰ
ਹੁਣ ਇੱਕ ਵਾਰ ਤਸੱਲੀ ਨਾਲ ਸਪਰੇਅ ਹੋ ਗਈ ਸਿਆੜ ਸਿਆੜੀ ਦੀ ਕੱਖ ਦੀ, ਸਨਕੋਰ ਪਾਤੀ, ਅਲਟਰਾਜੀਨ ਪਾਤੀ,
ਹੁਣ ਧੁੱਪ।
ਹੂੰ
ਟੂ ਫੋਰਟੀ ਪਾਤੀ, ਜਿਹੜਾ ਵਿੱਚ ਹੈਗਾ ਸਭ ਚੱਕ ਦੇਣਾ ਹੁਣ ਕੱਖ।
ਸਿਆੜ ਸਿਆੜ ਕਰਤੀ, ਮੁੜ ਕੇ ਹੁਣ ਨਾ ਜੰਮਣਾ ਨਾ ਵਾਸਤਾ, ਨਾ ਕੋਈ ਗੜਾਈ ਨਾ ਫੜਾਈ, ਰੇਹ ਪਿਆ।
ਚਾਚੇ ਆਹਾ ਆਹਾ ਇੰਨੇ
ਹਾਂ, ਆਹ ਆੜੂ ਵਾਲੀ ਜਾਣੇ ਯਾਰ ਪੱਟ ਕੇ, ਇਹਦਾ ਪਾਣੀ ਦੀ ਬਾਲਟੀ ਪਾਉਣੀ ਮੈਂ ਅੱਜ, ਅੱਜ ਪਾਉਣੀ ਨਹੀਂ, ਦਵਾਈ ਜੀ ਕਰਦੇ ਨਾ ਉੱਥੇ ਤੇ
ਉਹ ਅੰਦਰ ਨਾ ਆੜੂ ਵਾਲਾ ਬੂਟਾ ਬੀਜ ਬੂਜੇ ਸਾਫ਼ ਕਰਕੇ ਉਹਦੇ ਢੇਰੀ ਲਾਤੀ ਤੀ ਮੈਂ
ਹੂੰ
ਉਹ ਜੰਮਿਆ ਏ।
ਉਰੀ ਮੈਂ ਜਾਲ ਤੇ ਉਹ ਜਲੇ ਹੋਏ ਵੀ ਦੇ ਲੈ ਫੇਰ ਜੰਮਿਆ ਏ।
ਉਰੇ ਕਿਆ ਖੇਤ ਮਾ ਬਹੁਤ ਜੰਮੇ ਵੇ ਆ ਪਿੱਛੇ ਤਲਵੀਰ, ਆ ਪਿੱਛੇ ਝੜੇ ਵੇ ਨਾ ਬੀਜ ਉੱਧਰ ਖੇਤ ਮਾ ਗੰਨੇ 'ਚ, ਉੱਥੇ ਬਹੁਤ ਜੰਮੇ ਵੇ ਆੜੂ, ਉਹ ਤਾਂ ਚੱਕ ਹੋ ਜਾਣੇ, ਸਾਫ਼ ਹੋ ਜਾਣੇ ਆ ਸਪਰੇਅ ਨਾਲ।
ਹਾਂਜੀ। ਹੂੰ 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 ਮੈਂ ਵੀ ਕਹਾ ਇੱਕ ਜਗ੍ਹਾ ਹੀ ਗਿਰ ਗਏ ਘੋੜੀ।
ਨਹੀਂ ਆਹ ਤਾਂ ਬੂਝਾ ਹੈ, ਆਹ ਇੱਕ ਬੀਜ ਆ ਯਾਰ, ਆਹ ਇੱਕ ਹੈ ਦੇਖ ਤੂੰ
ਇਹ ਵੀ ਮੈਂ ਉਦੋਂ ਸਪਰੇਅ ਕਰਕੇ ਗਿਆ ਕੱਖ ਦੀ ਮੈਂ ਬਚਾ ਤੇ
ਹੂੰ
ਇਹ ਕਿੱਡਾ ਬੂਝਾ, ਇਹੀ ਵੱਢ ਕੇ ਲਿਆਣਾ ਇਹਦੇ ਪਰ ਅੱਖ ਹੈ। ਹੁਣ ਦੋ ਤਿੰਨ ਲੈ ਲੈ ਜਾਣੇ ਆ, ਦੋ ਤਿੰਨ ਨੇ।
ਤਾਂ ਹੀ ਕਿਸੇ ਨੇ ਚੜਨਾ।
ਬੱਦਲ ਬਾਈ ਲਾਉਂਗਾ ਯਾਰ, ਬੱਦਲ ਬਾਈ ਮੈਂ ਤਾਂ ਹੀ ਨਹੀਂ ਛੇੜਦਾ, ਉਰੀ ਬਾਲਟੀ ਪਾਣੀ ਛੱਡਿਆ
ਹਾਂ ਤੂੰ ਰਹਿਣ ਦੇ ਬਾਬਾ, ਮੀਂਹ ਨਾ ਪਵਾ ਦੀ, ਬੱਦਲ ਵਾਈ ਆ, ਕਣਕਾਂ ਪਈਆਂ ਜੇ।
ਉਹ ਕਿਤੇ ਨਹੀਂ, ਕਿਸੇ ਨਹੀਂ ਆਉਂਦਾ, ਮੇਰੇ ਕਹੇ ਤੇ ਨਹੀਂ ਆਉਂਦਾ, ਨਹੀਂ ਮੇਰੇ ਕਹੇ ਹਟਣਾ ਨਹੀਂ।
ਚਾਚੇ ਤੂੰ ਦਾ ਢੋਲ ਭਰ ਲੈ,
ਹਾਂ ਤੈਂ ਨਹੀਂ ਭਰਿਆ, ਤੂੰ ਤਾਂ ਵਿਹਲਾ ਹੀ ਫਿਰਦਾ ਇੱਥੇ, ਦੇਖ ਲੈ ਤੂੰ ਨਾ।
ਮੈਂ ਮੀਂਹ ਤਾਂ ਨਹੀਂ ਮੰਗਦਾ।
ਹਲੇ ਇਹ ਸੱਤ ਕਿੱਲੇ ਖੜੇ ਆ, ਸੱਤ ਕਿੱਲੇ ਹੋਏ ਕਿਨੇ
ਉਹਨੇ ਵੀ ਲਾਤੇ ਵੱਢਣ ਅੱਜ ਅਸਵੀਰ ਭੈਣੀ ਵਾਲਿਆਂ ਨੇ,
ਕੱਲ ਦੇ ਵੱਢਦੇ ਆ।
ਬੰਦੇ ਢਿੱਲੇ ਹੀ ਆ ਉਹ। ਅੱਛਾ ਪਰਸੋਂ ਦੀ ਵੱਢ ਹੋਊਗੀ, ਜਾਨੂੰ ਮਸ਼ੀਨ ਵੀ ਵਿਹਲੀ ਹੋਣੀ, ਆਪਣੇ ਆਪ ਹੱਕ ਲੈ ਜਾਣੀ ਫਿਰ।
ਚੱਲ ਜਦ ਮਰਜੀ ਵੱਢ ਹੋਏ ਤੇ ਬਸ।
ਠੀਕ ਨਹੀਂ ਗੱਲ ਆ ਜਿਹੜੀ ਅੱਗੇ ਦੋ ਕੁਆਟਰ ਲਾਏ
ਹੋਰ
ਹਲੇ ਝੱਲੀਆਂ ਖੜਾ ਫਾਰਮ ਢਾਈ ਵਿੱਘੇ ਜਗ੍ਹਾ ਸਵਾ ਦੋ ਵਿੱਘੇ।
ਹੋਣੇ ਮਸ਼ੀਨ ਵਾਲੇ ਵਢਾਣੀ, ਕਿਹੜਾ ਮਸ਼ੀਨ ਵਢਾਊਗਾ
ਇਹ ਭਈ ਬੂਟੇ ਲੱਗੇ ਵਿੱਚ ਕਾਲੇ ਦੀ ਵਸੀਲੇ ਜਿਹੜੀ ਇੱਕ ਫੜ ਜਾੜੀ ਕੌੜੀ ਆ।
ਉਹ ਇੱਕ ਆਉਣੀ।
ਉਹ ਉੱਥੇ ਉੱਥੇ ਆਪਣੀ ਇੱਛਾ ਇੱਧਰ ਚੱਲੀਆਂ
ਹਾਂ
ਹਾਂ, ਛੇ ਸੱਤ ਕੁਇੰਟਲ ਕਣਕ ਹੋ ਜਾਣੀ।
ਉਹ ਵੜਦਾ ਮੈਂ ਨੱਕਾ ਦੂਆ ਕਰ ਇਹਨੂੰ।
ਵੱਢਦੇ ਜਾ ਨੱਕਾ।
ਵੜਦੇ ਨੱਕਾ।
ਆਇਆ ਦਲਵੀਰ ਤੈਨੂੰ ਦਿਖਾਵਾਂ ਆੜੂ, ਆ ਜਾ।
ਓਏ ਰੱਬਾ,
ਆ ਤਾਂ ਟਰੈਕਟਰ ਦਾ ਮੈਂ ਜਦੇ ਮੈਨੂੰ ਫੋਨ ਆਇਆ ਤਾਂ ਕਹਿੰਦਾ ਲੈਟਰ ਅੱਠ ਕੀ ਮੈਂ ਆ ਗਿਆ, ਲੈ ਮੈਂ ਜਦੇ ਪਾ ਲਿਆ ਆ। ਦੇਖ ਨਾਰ ਵੀ ਲੱਗ ਗਏ, ਫੁੱਲ
ਚਾਰੇ ਚਾਰੇ ਨੂੰ ਕਰਦੇ
ਹੂੰ
ਆਉਣ ਲੱਗ ਗਏ। ਆਪਾਂ ਨੇ ਘੱਟ ਖਾਣੇ, ਜਾਨਵਰਾਂ ਨੇ ਜ਼ਿਆਦਾ ਖਾਣੇ,
ਤਾਰ ਨਾ ਕੱਢੀ ਹਲੇ, ਪਾਣੀ
ਹੂੰ
ਠੀਕ ਨਹੀਂ?
ਪੂਣੀ ਪੀਣਾ ਹੋਊਗਾ ਮੈਂ ਪਾਣੀ ਪੀ ਲੂੰਗਾ ਚਲਾ ਕੇ।
ਤਾਰ ਕਿੱਥੇ ਕੱਢਣੀ ਹਲੇ? ਤਾਲਾ ਲਾ ਕੇ ਆਈ ਆਉਂਦਾ ਹੋਇਆ। ਚੱਲ ਮੈਂ ਵੀ ਉਰੀ ਆਇਆ ਤਾਂ ਆਹ ਆੜੂ ਲੱਗ ਗਏ ਮਿੱਤਰਾ, ਆੜੂ ਵੀ ਲੱਗ ਗਏ,
ਆੜੂ ਲੱਗ ਗਏ। ਲਓ ਬਾਈ ਅੰਗੂਰ ਵੀ ਲੱਗ ਗਏ। ਵਾਹ ਜੀ ਵਾਹ।
ਅੰਗੂਰ ਵੀ, ਅੰਗੂਰ ਵੀ ਲੱਗ ਗਏ, ਆੜੂ ਵੀ ਲੱਗ ਗਏ। ਇਹਦਾ ਬੂਟੇ ਦਾ ਭੇਦ ਨਹੀਂ ਆਇਆ ਹਲੇ। ਇੱਕ ਹੈ ਬੂਟੇ ਦਾ, ਇੱਕ ਹੈ ਬੂਟੇ ਦਾ।
ਚਾਚੇ
ਕਾਹਦੇ ਆ ਨਾਲੇ ਪਤਾ ਨੀ ਕਾਹਦੇ ਬਦਾਮਾਂ ਦੇ ਕਾਹਦੇ ਆ, ਸੁਰੇ ਨਹੀਂ ਨਾ ਦਾ।
ਭੇਤ ਨਹੀਂ ਆਇਆ।
ਨਾ ਇੱਕ ਤਾਂ ਲੀਚੀ ਲੀਚੀ ਦਾ ਮੈਨੂੰ
ਚਾਚੇ ਫਲ ਤਾਂ ਲੱਗ ਗਿਆ ਨਾ, ਪਾਣੀ ਵੀ ਪਾ ਦੋ।
ਹੈਂ ਪਾਣੀ ਤਾਂ ਪਾਇਆ ਪਰਸੋਂ,
ਲੱਗਦਾ ਆ, ਉਹ ਇੱਕ ਉਹ ਚੀਕੂਆਂ ਦਾ ਵੀ ਹੈਗਾ
ਹਾਂ
ਪਰਸੋਂ ਛੱਡਿਆ ਉਹਦੇ ਖਾਲ ਪਾਈ ਵੀ ਆਏ।
ਹਾਂ
ਹੁਣ ਅੱਜ ਅੱਜ ਤਾਂ ਨਹੀਂ ਛੱਡਿਆ, ਉੱਥੇ ਦਵਾਈ ਦੂਏ ਘੁਲਦੀ ਹੈ ਨਾ ਵਿੱਚ ਇਕੱਠੇ ਫਿਰ ਨਾਲ ਨਾ ਆ ਜਾਵੇ ਪਾਣੀ ਮਹਾ, ਠੀਕ ਨਹੀਂ?
ਅੱਛਾ ਅੱਛਾ। ਆਹੋ ਫੇਰ ਠੀਕ। ਹੂੰ
ਮੈਂ ਕਿਹਾ ਮੈਂ ਕੱਲ ਹੀ ਛੱਡੂੰਗਾ।
ਲੈ ਕਹਿੰਦਾ ਕਾਹਦਾ ਏ, ਆ ਦੇ ਕਿੰਨੇ ਦਾ ਫਲ ਲੱਗਿਆ ਵਾ ਇਹਨੂੰ।
ਕਿੱਥੇ ਲੱਗਿਆ ਹੋਇਆ
ਆ ਦੇਖ ਕਿੰਨੂ ਐ,
ਕਿਆ ਏ ਫਿਰ, ਕਿਆ ਏ ਫਿਰ?
ਹੈ?
ਕਿੰਨੂ ਆ ਦੇ, ਆ ਦੇ ਲੱਗੇ ਵੇ ਫਲ।
ਕਿੰਨੂ ਆ
ਉਹ ਆ ਫਲ ਆ ਖਾ ਕੇ ਦੇਖ ਕਿਆ ਹੈ।
ਨਾ, ਕਿੰਨੂ ਆ ਇਹ।
ਕਿੰਨੂ ਹੈ
ਹੂੰ ਰਹਿਣ ਦੇ ਪੱਤਾ ਲੈ।
ਆ ਦੰਦੀ ਵੱਢ ਕੇ ਦੇਖੀ ਦੇ।
ਉਹ, ਇਹਨੂੰ ਐਸੋ ਆਇਆ ਫਲ ਨਾ,
ਹਾਂ
ਹਾਂ, ਫਾੜੀਆਂ ਵਿੱਚ ਨਾ, ਫਾੜੀਆਂ ਨਾ ਵਿੱਚ
ਕਿੰਨੂ ਨਹੀਂ ਹੈਗਾ, ਹੋਰ ਚੀਜ਼ ਆ ਇਹ।
ਫਾੜੀ ਨਹੀਂ ਹੈਗੀ,
ਫੇਰ ਚੈੱਕ ਤਾਂ ਐ ਕਰਿਆ ਮੈਂ
ਨਾ ਤੂੰ ਤਾਂ ਆਏ ਕਹਿੰਦਾ ਸੰਦੀਪ, ਤੂੰ ਤਾਂ ਚੱਕ ਆਏਗਾ
ਉਹ ਨਿੰਬੂ ਹੈ ਬਾਈ, ਇਹ ਨਿੰਬੂ ਹੈ,
ਹੈ।
ਫਿਰ ਲਿੰਬੂ ਵੀ ਨਹੀਂ ਹੈਗਾ ਇਹ।
ਆਹ ਮੁਰਗ ਦਾ ਹੋਰ ਤਰ੍ਹਾਂ ਦਾ ਆਉਂਦਾ ਇਹਦੇ।
ਨਿੰਬੂ ਨਿੰਬੂ ਹੈ, ਨਿੰਬੂ।
ਮੈਂ ਉਹੀ ਕਹਿੰਦਾ ਪੱਤੇ ਦਾ ਹੋਰ ਚੀਜ਼ ਹੈ।
ਉਹਦੇ ਨਾਲ ਆਲਣਾ ਪਾਇਆ ਪਕਾ ਨੇ ਆਲਣਾ ਪਾਇਆ।
ਹੂੰ ਰਹਿਣਾ ਤਾਂ ਹੈਗਾ ਹੀ ਕਿਸੇ ਨੇ।
ਚਿੜੀ ਦਾ ਚਿੜੀ ਦਾ ਭਾਈ ਆ ਲੈਣਾ।
ਉਹ ਕਿੰਨੇ ਆ ਲੱਗੇ ਵੇ ਦੇਖ ਲੈ, ਤੂੰ ਕਹਿੰਦਾ ਹਾਇਆ ਨਹੀਂ ਬੂਰ।
ਉਹ ਅਸਲ ਇੱਥੋਂ ਦੇਖਿਆ ਮੈਂ ਬਹੁਤ ਲੱਗ ਗਏ ਨੂੰ ਅੰਗੂਰ ਵੀ ਲੱਗ ਗਏ ਪੂਰੇ।
ਭਰੇ ਦਾ ਭਰੇ ਆ ਪਾਣੀ ਬਾਈ, ਮੈਂ ਚਾਰ ਪਾਣੀ ਲਾਤੇ ਇਹਨਾਂ ਨੂੰ।
ਬਕਟਾਰਾਂ ਦੀ ਤਿਆਰੀ ਆ ਹੁਣ।
ਹਾਂ ਬਹੁ ਖਾਦੇ ਪਿਛਲੇ ਸਾਲ ਮੈਂ
ਆਦੇ ਬੇਲਾਂ ਦੇ ਕਿੱਡੇ ਬੜੇ ਲੈ।
ਅੰਗੂਰ ਇਹਨਾਂ ਕੇ ਚੜਦਾ ਅਮਰੂਦ ਬਾਗ ਖਾਦੇ ਬਹੁਤ, ਅਮਰੂਦ ਬਹੁਤ ਲੱਗਦਾ।
ਮੈਂ ਹੀ ਖਾਦੇ, ਉੱਪਰ ਚੜ ਕੇ ਤਾਂ ਚੜਿਆ ਹੀ ਨਹੀਂ ਕੌੜੀ। ਇਹ ਅਮਰੂਦ ਤਾਂ ਮੈਨੂੰ ਸ਼ੂਗਰ ਇਹ ਇਹ ਮੈਨੂੰ ਸ਼ੂਗਰ ਫਰੀ ਲੱਗਦਾ।
ਅਮਰੂਦ ਦੂਆ ਲੱਗਦਾ ਫਿਰ ਇਹਦਾ। ਅਮਰੂਦ ਇਹਨੂੰ ਦੂਏ ਲੱਗਦੇ, ਲਾਲ ਜਿਹੇ ਰੰਗ ਦੇ ਇਹ ਜੀ ਪੱਤੇ ਆ ਜਿਹੇ।
ਉਹ ਕਾਲੇ ਜਿਹੇ ਇਹ ਜੇ ਮਿੱਠੇ ਨਹੀਂ
ਹਾਂ,
ਲਵ ਵੇ
ਹੁੰਦੇ ਇਹ।
ਮਿੱਠਾ ਬਹੁਤ ਹੈ।
ਲਵ
ਉਹ ਕਾਹਨੂੰ ਹੁੰਦੇ ਆ ਯਾਰ।
ਉਹ ਬਾਬੇ ਮਿੱਠੇ ਬਹੁਤ ਏ, ਪਰ ਹੈ ਸ਼ੂਗਰ ਫ੍ਰੀ ਜੇ ਆ ਇਹ।
ਲਵ ਵੇ ਹੈ ਓਏ ਲਵ ਵੇ ਤੋਂ ਉੱਤੇ ਹੀ ਖਾ ਗਏ।
ਆਓ ਫਿਰ ਜਾਂ ਵਿੱਚ ਸ਼ੂਗਰ ਹੀ ਨਹੀਂ, ਮਿੱਠੇ ਕਿੱਥੇ ਦੇ ਹੋਗੇ?
ਉਹ ਚੀਜ਼ ਨਹੀਂ ਸਵਾਦ ਕਹਿੰਦਾ ਮੈਂ ਦੂਏ ਨਾਲ ਤੇ ਬਹੁਤ ਵਧੀਆ ਇਹਨਾਂ ਦਾ ਖਾਣੇ ਨੂੰ।
ਆੜੂ ਬਹੁਤ ਵਧੀਆ
ਲਾਲ ਜਿਹੇ ਹੁੰਦੇ ਵਿੱਚ ਤੇ।
ਹੂੰ ਕੁਆਲਿਟੀ।
ਹੁਣ ਕੱਚੇ ਹੀ ਖਾ ਜਾਊਂਗਾ, ਦਸ ਤੋੜ ਲਿਆ।
ਉਹ ਚੀਕੂ ਲੱਗੇ ਹੋਏ ਹੈ।
ਚੀਕੂ ਵੀ ਆ, ਉਹ ਨਾਰ ਵੀ ਆ, ਫੁੱਲ ਆ, ਫੁੱਲ ਆ ਗਿਆ ਨਾਰਾਂ ਤਾਂ ਫੁੱਲ ਆ ਗਿਆ।
ਹੈ।
ਅੰਬੀਆਂ ਵੀ ਲੱਗੀਆਂ ਵੀ ਔਰ ਜੀ ਅੰਬੀਆਂ ਇੱਥੇ ਜੀ
ਅੰਬ
ਆਹੋ।
ਉੱਥੇ।
ਇਹ ਇਹਨੂੰ ਵੀ ਆਉਣ ਲੱਗ ਗਿਆ ਫੁੱਲ ਅੰਬ ਅੰਬ ਇਹਨੂੰ ਬੇਰੀ ਨੂੰ
ਹੂੰ ਹੂੰ
ਜਿੱਦਣ ਜ਼ਮੀਨ ਦਿੱਤੀ ਬਾਬਾ ਕਹਿੰਦਾ ਮੇਰੇ ਬੂਟਿਆਂ ਦੀ ਗੌਰ ਰੱਖੀ ਬਸ। ਮੈਂ ਬੂਟਿਆਂ ਦੀ ਬਾਬੇ ਟੈਨਸ਼ਨ ਛੱਡ ਦੇ ਤੂੰ,
ਇਹ ਬੂਟੇ ਦੀ ਗੌਰ ਵਾਲੇ ਬਥੇਰੇ ਆ।
ਮੈਂ ਬੂਟੇ ਤੇਰੇ ਸੁੱਕ ਜਾਣਗੇ।
ਸਵਾਦ ਆ ਚਾਚੇ,
ਪੂਰਾ।
ਬੂਟੇ ਛੱਡ ਦੇਗਾ।
ਬੂਟੇ ਦੇਖ ਲੈ, ਬੂਟੇ ਸੇਮ ਆ ਜਿਹੇ ਜਿਹੇ ਬੂਟੇ ਬਾਈ ਆਪਾਂ ਹੋਣਗੇ ਤੇਰੇ ਉਹੋ ਜਿਹੇ ਕਰਾਂਗੇ।
ਹੂੰ
ਦੇ ਲੈ ਵਧੀਆ ਬਣ ਗਏ ਬੂਟੇ। ਛਾਂਗ ਵੀ ਦਿੰਦਾ ਮੈਂ ਥੱਲੇ ਥੱਲੇ, ਫੇਰ ਦੁਬਾਰੇ ਫੁੱਟੇ ਹੁੰਦੀਆਂ ਟਾਹਣੀਆਂ।
ਫੁੱਟਣੀ ਹੋਗਾ ਹੁਣ,
ਬੇਰ ਵੀ ਬਹੁਤ ਲੱਗੇ ਇਹਨੂੰ, ਬੇਰ ਵੀ ਬਸ ਐਂ ਉਹ ਹੋ ਗਏ ਖਤਮ।
ਆਉਣ ਵੀ ਅੰਬੀ ਲੱਗੇ, ਪੱਤ ਨਹੀਂ ਲੱਗੇ ਇਹਨੂੰ।
ਨਾ ਇਹਨੂੰ ਅੰਬੀ ਤੇ ਕਿੰਨੀ ਸੋਹਣੀ ਲੱਗੀ ਆ।
ਇਹਨੂੰ ਲੱਗੇ ਇਸੋਂ, ਇਹਨੂੰ ਲੱਗੇ ਭਾਈ ਇਸ।
ਪਾਣੀ ਦੇ ਕਿੰਨਾ ਸਾਫ ਆ। ਪੰਪ ਭਰਿਆ ਪਈ ਆ।
ਭਰ ਲਾ ਫੇਰ ਇੱਕ ਵਾਰ।
ਨਾ ਭਰਿਆ ਦਵਾਈ ਪਾਈ ਪਰਸੋਂ।
ਬਸ ਦੋ ਪੰਪ ਰਹਿ ਗਏ ਹੁਣ, ਲਾ ਦੇ ਫਟਾਫਟ। ਮੈਂ ਮੋੜਿਆ ਮੈਂ ਨੱਕਾ
ਤਿੰਨ ਪੰਪ ਰਹਿ ਗਏ, ਤਿੰਨ ਪੰਪ ਰਹਿ ਗਏ ਬਸ।
ਤੁਹਾਨੂੰ ਇੱਕ ਚੀਜ਼ ਵੀ ਦਿਖਾ ਕੇ ਲਿਆਉਣੀ ਅੱਜ, ਤੁਹਾਨੂੰ ਇੱਕ ਚੀਜ਼ ਵੀ ਦਿਖਾ ਕੇ ਲਿਆਉਣੀ ਆ।
ਹੈ।
ਚੱਲਦੇ ਆ।
ਮੈਨੂੰ ਦੱਸ ਦੋ, ਮੈਨੂੰ ਵੀ ਕਿਹਾ ਤਾਂ ਮੈਨੂੰ ਦੱਸ ਦੇ ਤੁਸੀਂ ਵੀ ਕਿਆ ਦਿਖਾ ਨਾਲ
ਲੈ ਤੈਨੂੰ ਕਾਹਦੇ ਦੱਸਣਾ, ਤੈਨੂੰ ਲੈ ਕੇ ਦੇ ਦੇਣੀ।
ਕਿਆ ਹੈ?
ਲੈ ਫੇਰ ਕਿਆ ਏ ਫਰੂਟ?
ਕੋਈ ਨਵਾਂ ਫਲ ਫਰੂਟ ਹੈ?
ਨਾ ਨਾ ਨਾ, ਫਰੂਟ ਬਥੇਰਾ ਆਪਣੇ ਕੋਲ ਮੋਟਰ ਪਰ, ਤੈਨੂੰ ਲੈ ਕੇ ਦਊਂਗੇ ਚੀਜ਼।
ਹਾਂ
ਹਰਸ਼ ਵੀ ਨੂੰ ਪਤਾ ਹੈ, ਹਰਸ਼ ਵੀ ਨੂੰ ਕਿਹਾ ਵੀ ਲੋਕ ਲਾ ਕੇ ਰੱਖ।
ਅੱਜ ਵੀ ਨੂੰ ਕਿਆ ਆ ਵੀ
ਆਪ ਵੀਰ ਕੀ ਕਰੇ,
ਡਿੰਗਾ ਤੁਰਦਾ ਮੋੜਿਆ ਮੈਂ ਨੱਕਾ, ਉਹ ਖੁੰਝੇ ਤੇ ਵੱਢ ਕੇ ਆਉਣਾ ਪੈਣਾ।
ਇੱਕ ਸਾਲੀ ਹੋਣੀ ਗਿੱਲੇ ਗਿੱਲੇ ਚ ਆ ਇਹ ਚੀਜ਼ ਨਹੀਂ ਹੁੰਦੀ ਹੈਗੀ, ਪੈਰ ਕੱਢਣਾ ਚਾਹੀਦਾ।
ਮੋੜਿਆ ਮੋੜਿਆ।
ਤੇ ਹੁਣ ਮੇਰੀ ਪੈੜ ਕੱਢਦੀ ਜਾਂਦੀ ਆ, ਫਿਰ ਦੇਖੀ ਰਿਜ਼ਲਟ। ਹਲੇ ਪੰਜ ਪੰਜ ਦਿਨ ਤੱਕ ਦਿਖਾਊਂਗਾ ਦੁਬਾਰੇ ਸਪਰੇਅ ਦਾ ਅਸਰ।
ਚੱਲ ਬਈ ਚੱਲ ਫਿਰ ਕਰਕੇ ਆ ਫਟਾਫਟ।
ਖਿੱਚ ਦੇ ਖਿੱਚ ਦੇ ਖਿੱਚ ਦੇ। ਕੱਲੇ ਕੱਲੇ ਸਾਈਡ ਨੂੰ ਕਰੂੰਗਾ ਇੱਕ ਨਹੀਂ ਹੈ। ਕੋਈ ਗੱਲ ਨਹੀਂ, ਮੈਂ ਕਿਹੜੇ ਭੁੱਲਿਆ ਵਾ ਚੱਕਣਾ ਪੰਪ। ਹਾਂ ਮੈਂ ਭੁੱਲਿਆ ਪਿਆ।
ਹਾਂ ਚਾਚੇ ਦੱਸ ਦੇ ਇਹਨੂੰ।
ਹਾਂ ਜਿਹੜਾ ਇਹਦਾ ਭੀਚ ਤੇ ਲਾ ਕੇ ਫਰੀ ਅਸੀਂ ਇੰਜਣ ਵਾਲਾ ਘੁਮਾ ਲੈਂਦੇ ਆ।
ਹਾਂ ਕਾ ਹਥਿਆਰ ਹੀ ਸੁੱਟੇ ਨੇ ਅਜੇ ਚਲਾਉਣੇ ਨਹੀਂ ਭੁੱਲੇ।
ਹੈ ਹਾਂ
ਲੰਬੜਦਾਰ ਵੀ ਪਹੁੰਚ ਚੁੱਕਿਆ ਹੈ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਬਾਈ ਮੰਡ ਹੀ ਆ ਕੇ ਗੇੜਾ ਮਾਰਨ।
ਸਤਿ ਸ਼੍ਰੀ ਅਕਾਲ ਜੀ।
ਕਣਕ ਦਾ ਲੰਬੜਦਾਰ ਨੂੰ ਵੈਸੇ ਮਾੜਾ ਕਹਿੰਦੇ, ਅਸੀਂ ਚੰਗਾ ਸਮਝਦੇ ਆਂ।
ਹਾਂ।
ਮੈਂ ਲੰਬੜਦਾਰ ਨੂੰ ਵੈਸੇ ਮਾੜਾ ਕਹਿੰਦੇ, ਅਸੀਂ ਚੰਗਾ ਸਮਝਦੇ
ਇਹ ਪੈੜਾ ਮੇਰਾ ਚੰਗਾ ਕਿ ਮਾੜਾ?
ਆਂ। ਪੈੜਾ ਕਿਸੇ ਦਾ ਨਹੀਂ ਮਾੜਾ ਹੈਗਾ, ਪੈੜਾ ਕਿਸੇ ਦਾ ਨਹੀਂ।
ਹਾਂ, ਪੈੜਾ ਕਿਸੇ ਦਾ ਮਾੜਾ ਨਹੀਂ,
ਇਹ ਗੱਲ ਸਹੀ ਸਿਆਣੀ।
ਹਾਂ,
ਬਾਕੀ ਬਾਈ ਬੀਜ ਹੈਗਾ।
ਪੈੜਾ ਮਾੜਾ, ਹਲੋ, ਪੈੜਾ ਮਾੜਾ ਉਹਦਾ ਏ ਜਿਹੜਾ ਬੰਦਾ ਦੂਏ ਦੀ ਫਸਲ ਦੇਖ ਕੇ ਜਰਾਨ ਕਰੇ, ਜਰਦਾ ਨਾ ਹੋਵੇ ਉਹ ਬੰਦੇ ਦਾ।
ਜਿਹਦੀ ਰੂਹ ਜੜਦਾ ਨਹੀਂ, ਬਸ
ਅਗਲਾ ਕਹਿੰਦਾ ਇਹਦੀ ਸ਼ਕਲ ਦੇਖਣੀ ਮਾੜੀ ਹੈ।
ਇਹ ਗੱਲ ਸਹੀ ਹੁੰਦੀ ਹੈ ਵੈਸੇ।
ਹੈ ਕਿ ਨਹੀਂ?
ਇਹ ਸੌ ਆਨੇ ਤੱਕ ਰੱਬ ਫੇ ਉਹਦਾ ਵੀ ਭਾਈ ਮਾੜਾ ਹੀ ਕਰਦਾ।
ਹੈ ਕਿ ਨਹੀਂ? ਹਾਂ, ਬਸ ਬਸ।
ਬਾਕੀ ਦੋ ਸੌ ਬਾਈ ਬੀਜ ਆ ਸਾਹਿਬ ਜੀ ਉਹ ਦਵਾਈ ਇਹ
ਵਾਹ ਜੀ ਵਾਹ, ਵਾਹ ਜੀ ਵਾਹ, ਪੱਕ ਗਈ ਬਾਈ। ਮੈਨੂੰ ਕਹੀਏ ਤਾਂ ਖੇਤ ਕਿੰਨੀ ਕਿਆ ਕਰਨਾ, ਕਹਿੰਦਾ ਹਲਾ ਹਰੀ ਪਈ ਆ, ਦੇਖ ਲੈ ਸਾਰੀ ਵੱਢ ਹੋ ਗਈ, ਆਲੇ ਆਪਣੀ ਉਹ ਰਹਿ ਗਈ,
ਤਾਂ
ਲੈ ਮੰਡ ਚ ਕਹਿੰਦਾ ਜਾਰਜੀਆ ਜਾ ਇਹ
ਆਏ ਆਪਣੀ ਉਹ ਰਹਿ ਗਈ ਇੱਧਰ। ਦੇਖ ਲੈ ਸਹੀ,
ਬਹੁਤ ਆਹ ਦੇ ਕਣਕ ਸਾਹਿਬ ਜੀ ਉੱਧਰ, ਆਹ
ਕਰਦਾ ਮੈਂ ਵੱਢ।
ਹਾਏ,
ਕਣਕ ਦੇਖ।
ਇਹ ਕਿਹੜਾ ਬੀਜ ਆ?
ਠੀਕ ਹੈ, ਸਾਰਾ ਇੱਕੇ ਹੈ,
ਦੋ ਸੌ ਬਾਈ ਉਹ
ਇਹ ਆ ਦੋ ਸੌ ਬਾਈ ਦਾ ਬਾਈ ਵਧੀਆ ਝਾੜ ਆ ਮੇਰੇ ਹੈਗਾ ਬਾਈ ਤੇਈ ਦਾ।
ਸਾਰਾ ਇੱਕੇ ਬੀਜ ਹੈ। ਹਾਂ, ਇਹ ਜਗਦੀਪ ਨੇ ਬੀਜ ਲਿਆ ਨਾ,
ਦੋ ਸੌ ਬਾਈ ਆ ਬਾਈ,
ਉਹ ਪੱਕ ਤਾਂ ਗਈ ਹੁਣ ਵੀ ਬਣਾ ਦੋ।
ਉਹ ਪੱਕੀ ਵੀ ਯਾਰ ਬਣਾ ਦੇਣੀ ਹੁਣ।
ਬੜਾ ਦਾਣੇ।
ਇਹਨੂੰ ਦੇਖ ਤੂੰ ਐ ਦੇਖ ਲੈ ਵੀਰ, ਇੱਕ ਮਸ਼ੀਨ ਚੱਲਦੀ, ਇੱਕ ਚੱਲਦੀ, ਦੱਸੋ ਕਿਹੜੀ ਬਾੜਨੀ ਆ?
ਆਹ ਖੇਤ ਥੋੜਾ ਜਿਹਾ, ਆਹ ਆਹ ਖੇਤ ਆ ਖੇਤ ਠੀਕ ਆ, ਖੇਤ ਦਬੇ ਵੇ ਥੋੜਾ ਜਿਹਾ।
ਰੋਕਾਂ
ਨਾ ਨਾ, ਕਾਲੇ ਨੂੰ ਫੋਨ ਕਰਦੇ ਪਹਿਲਾਂ ਮੈਨੂੰ,
ਨਹੀਂ ਐਸੀ ਆਪਣਾ ਬੰਦਾ ਨਹੀਂ, ਨਹੀਂ ਕਾਲਾ ਵੱਡੂ
ਪਹਿਲਾਂ ਕਾਲੇ ਨੂੰ ਫੋਨ ਮਾਰਦੇ।
ਮਾਲਾ ਤੇ ਹੀ ਆਉਣੀ ਆ ਜੀ ਮਸ਼ੀਨ ਤਾਂ।
ਕਾਲੇ ਦੇ ਵੀ ਖੜੀ ਆ ਹੁਣ, ਇਕੱਠੇ ਅਸੀਂ ਇੱਕ ਦਿਨ ਲਿਆਉਣੀ ਵੱਢ ਕੇ ਇੱਧਰ ਲਾ ਦੇ ਲਾ ਦੇਣੀ ਦਿਹਾੜੀ, ਠੀਕ ਨਹੀਂ?
ਆਹੋ, ਉਹਦੀ ਵੀ ਪੱਕੀ ਵੀ ਹੋਣੀ ਆ।
ਪੱਕੀ ਵੀ ਆ ਉਹੀ ਤਾਂ ਦੱਸਦਾ ਫਿਰ, ਜ਼ਿਆਦਾ ਵਜਨ ਜ਼ਿਆਦਾ ਹੀ ਪਕਾ
ਰੱਬ ਦਾ ਹੁੰਦੀ ਨਹੀਂ।
ਫਿਰ ਵਜਨ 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 ਵੀ ਤੋੜਦੀ ਆ।
ਕੇ ਬਾਅਦ ਵਜਨ ਵੀ ਟੁੱਟ ਤੋੜਦੀ ਆ ਫਿਰ। ਹਾਂ
ਕਣਕ
ਹੁਣ ਤਾਂ ਖੜਾਉਣ ਦਾ ਕੋਈ ਫਾਇਦਾ ਨਹੀਂ।
ਹਾਂ, ਹੁਣ ਮੈਂ ਮਾਰਦਾ ਕਾਲੇ ਨੂੰ ਫੋਨ।
ਹਾਂ ਯਾ ਭਾਈ ਦੱਸ ਤੇਰੇ ਕਿਆ ਸਲਾਹ ਨਹੀਂ, ਪਹਿਲਾਂ ਮੇਰੀ ਵੜ ਜਾ। ਬਾਕੀ ਭਾਈ ਨਵੇੜਾ ਤਾਂ ਹੋ ਗਿਆ।
ਬਾਕੀ ਭਾਈ ਇਹਨੇ ਟੱਕ ਰਹਿ ਗਿਆ ਮੁੰਡਾ ਜਿੱਦਾਂ ਤੱਕ ਦੇਖਦਾ।
ਹਾਂ, ਇੱਕ ਤਾਂ ਉਂਗਲੀ ਘੁੰਮਦੀ ਆ।
ਆਪਣੀ ਰਹੀ ਖੜੀ, ਕੋ ਖੜੀ ਆ ਪਰਾਂ ਲੈ
ਆਹ ਨਾ ਜਿੱਦਣਾ ਸੀ ਪਹਿਲਾਂ ਆਇਆ, ਸਾਰੇ ਏਰੀਆ ਹਰਾ ਤਾ।
ਆਏ ਘੁੰਮੀ ਆਉਂਦੀ।
ਆਹ ਏਰੀਆ ਆ ਦੇਖ ਲਾ ਹੁਣ, ਆ ਵੀ ਚੱਕੂਗੀ, ਉਹ ਵੀ ਚੱਕੂਗੀ, ਉਹ ਵੀ ਚੱਕੂਗੀ।
ਹੂੰ ਚਾਚੇ ਲੋ ਦੇਖ ਕਿਹੜੇ ਹਿਸਾਬ ਨਾਲ ਚੱਲਦੀ ਆ,
ਹੈਂ,
ਉਹਦਾ ਦੇਖ ਲਾ,
ਹਵਾ ਦੇਖ ਲਾ ਭੱਜਦਾ।
ਹੋਰ ਧੁੱਪ ਬਹੁਤ ਆ ਬਾਈ, ਧੁੱਪ ਕੱਕੜੇ ਤੇ ਕੱਢਦੀ ਐ।
ਹਰੀ ਪਤਾ ਕਾਹਤੇ ਲੱਗਦੀ ਸੀ ਏਦਾਂ ਕਰਕੇ
ਨਿਕਾ
ਉਹ ਫੈਕਟਰੀ ਆ ਗਈ ਚਾਚੇ, ਉਹ ਤੂੰ ਐ ਨਿਕਲਦਾ
ਕਿਹੜੀ ਆ ਫੈਕਟਰੀ ਆ ਗਿਆ ਬਲਾਚੌਰ ਵਾਲੇ ਸਾਹਮਣੇ
ਬਲਾ ਨੇੜੇ ਹੀ ਆ ਕੇ ਦਿਨ ਦਾ ਦਰਿਆ ਹੀ ਰਹਿ ਗਿਆ ਵਿੱਚ।
ਆ, ਦਰਿਆ ਹੈ ਬਾਬਾ ਨਾ ਆ ਗਿਆ, ਇਹ ਗਾਹਾਂ ਵਾਲੇ ਬੰਨ ਤੇ ਗਾਹਾਂ ਫੈਕਟਰੀਆਂ ਸਟਾਰਟ ਹੈ।
ਹੂੰ
ਬੰਨ ਚਾਹੀਦਾ ਉਰੇ ਨੂੰ ਵੀ ਕੋਈ
ਹੈ
ਪਾਰ ਆਉਣ ਨੂੰ, ਪਾਰ ਨੂੰ
ਬੰਨ ਚਾਹੀਦਾ ਹੈ। ਹਾਂ
ਲੱਗਦੇ ਯਾਰ, ਪਿੱਛੇ ਨੂੰ ਲੱਗ ਜਾਂਦੇ ਆ, ਪਾਣੀ ਜਿੱਥੇ ਘੱਟ ਹੁੰਦਾ ਯਾਰ ਦਰਿਆ 'ਚ।
ਉਹ ਬੰਨ ਕਹਿਣਾ ਮੈਂ, ਬੰਨ ਚਾਹੀਦਾ ਉਰੇ।
ਦਰਿਆ ਪੁਲ
ਆਹੋ ਪੁਲ
ਬੰਨ ਤਾਂ ਬਥੇਰੇ ਆ, ਬੰਨ ਤਾਂ ਨਦੀਆਂ ਦੇ ਵੀ ਇਕੱਠੇ ਹੋ ਗਏ, ਸੂਬਿਆਂ ਦੇ ਵੀ ਹੋ ਗਏ।
ਗੁਰਵੀਰ ਹਰੀ ਆ ਯਾਰ,
ਉਹ ਕਾਹਨੂੰ ਤਾਂ ਖਬਰੇ ਕਿੱਥੇ ਤੋੜ ਲਿਆ ਉਹਦੇ ਐ ਥੱਲੇ ਥੱਲੇ ਹਰੀਆਂ ਸਭ ਦੀਆਂ।
ਉਹ ਥੱਲੇ ਗਿਰੀ ਜਿਹੜੀ ਜੰਮੀ ਵੀ ਉਹ ਹਰੀ ਆ।
ਉਹ ਤੁਸੀਂ ਬਣਾ ਦੋ।
ਬੜਾ ਦੋ ਭਾਈ, ਕਰੋ ਕਿਰਪਾ,
ਬੜਾ ਦਿੰਦੇ ਆ, ਬੜਾਉਂਦੇ।
ਫਿਰ ਏਰੀਆ ਸਾਰਾ ਖਾਲੀ ਪਿਆ।
ਆਈ ਚਿੱਟੇ ਕੁੜਤੇ ਪਜਾਮੇ।
ਕਣਕ ਕਹਿੰਦੀ ਦੋ ਤਿੰਨ ਚਿੱਟੇ ਕੁੜਤੇ ਪਜਾਮੇ ਹੋਰ ਸਵਾ ਲਾ ਹੁਣ।
ਹਾਂ ਚਾਚੇ
ਹਾਂ ਠੀਕ ਨਾ।
ਮੈਂ ਕਣਕ ਕਹਿੰਦੀ ਦੋ ਤਿੰਨ ਕੁੜਤੇ ਪਜਾਮੇ ਹੋਰ ਸਵਾ ਲੈ ਚਿੱਟੇ, ਘੁੰਮੇ ਕਰਾਂਗੇ ਪਾ ਕੇ ਹੁਣ।
ਹੂੰ ਆਹੋ ਠੀਕ ਹੈ ਜੀ, ਕਰਿਓ।
ਮੈਂ ਕਾਲਸ ਕਿੱਥੇ ਲਵਾਈ ਪਹਿਲਾਂ ਆਇਆ ਤੈਨੂੰ ਹੁਣ ਪਾ ਕੇ ਭੇਜਿਆ ਤਾ।
ਨਾ ਬਾਈ
ਆ ਸੂੰਟੀਆਂ ਤੇਰੇ ਤੇ ਚੜੀਆਂ ਫਿਰਦੀਆਂ, ਪਵਾ ਲਓ ਚਿੱਟੇ ਕੱਪੜੇ।
ਉਹ ਯਾਰ ਉਹ ਇੱਕ ਨੇ ਵੀਡੀਓ 'ਚ ਵੀ ਕਿਹਾ ਬਾਈ ਨੇ, ਕਹਿੰਦਾ ਕਣਕ ਪਰ ਬਾਈ ਸੁੰਡੀ ਬਹੁਤ ਹੈ।
ਹੋਈ ਹੋਈ ਆ ਉਹਨਾਂ ਦੇ ਕੀਤੇ
ਹੈਂ
ਕਾਹਦੇ ਹੋਈ ਆ?
ਜੱਸ ਨਾ ਦੇ ਜਮੇ ਹੀ ਕਣਕ ਖਾ ਗਈ।
ਸਾਡੇ
ਉਹ ਹਰੀ ਕਣਕ ਖਾਦੇ ਹੋਗੀ ਉਹਨੇ, ਹਰੀ ਕਣਕ ਉਹਦਾ ਫਸੀਨਾ ਪੇ ਵੀ ਹੋਊਗੀ।
ਹਾਂ ਹਾਂ ਉਹ ਬਸ ਉਂਡੀ ਨਹੀਂ ਚਾਚੇ, ਉਹਦਾ ਹੋਰ ਇਹ ਆ ਸਪਰੇਹਾਂ ਕਰ ਕਰ ਅੱਕ ਕੇ ਯੂਨੀਵਰ ਹਾਂ ਯੂਨੀਵਰਸਿਟੀ ਵੀ
ਉਹੀ ਆ, ਐਡੀ ਆ। ਹਾਂ ਮੈਂ ਦੇਖੀ ਆ
ਆ ਦੇਖ ਬੈਠੀ, ਆ ਦੇ ਬੈਠੀ, ਆਹ ਦੇ ਬੈਠੀ, ਹਰੀ ਵੱਲ ਬੈਠੀ, ਆ ਦੇ
ਜਾਏ।
ਉਹ ਹਰੀ 'ਤੇ ਬੈਠੀ ਹੋਊਗੀ ਬਾਈ।
ਆ ਦੇ ਆ ਦੇ ਖਾਂਦੀ ਆ ਦੇ।
ਆਹੀ ਆਹੀ ਬਾਈ, ਉਹ ਤੂੰ ਮੈਨੂੰ ਨਾ ਖਿਲਾ ਦੀ।
ਇਹ ਇਹੀ ਹੈ, ਹਰੀ 'ਤੇ ਬੈਠੀ ਹੈ ਇਹ।
ਉਹ ਕੱਲ ਮੈਂ ਉਦਣ ਉੱਥੇ ਵਢਾ ਕੇ ਆਇਆ ਫੁੱਫੜ ਦੇ ਚੱਕਲਾਂ ਉਹਨਾਂ ਦੇ ਮਸ਼ੀਨ ਚ ਨੂੰ, ਸਾਲੀ ਪਹਿਲਾਂ ਮਸ਼ੀਨ ਚ ਨੂੰ ਵੀ ਲੰਘਿਆ ਸੀ,
ਹਾਂ
ਨਾ।
ਫਿਰ ਟਰਾਲੀ ਵੀ ਤੁਰੇ ਆਏ।
ਉਹ ਚਾਰ ਵਾਰ ਇੱਥੇ ਨੂੰ ਕੱਢਦੀ ਤੈਨੂੰ ਗੱਗੇ ਕੱਢ
ਹਾਂ
ਚਾਰ ਵਜੇ ਸੱਚ ਨੂੰ ਕੱਢਦੀ ਗੱਗੇ ਰੱਖ ਸਾਰਾ ਜਿਹਨੂੰ।
ਦਿੱਤੀ।
ਫੇਰ ਨਿਕਲਿਆ ਕਰੇ।
ਉਹ ਫੇਰ ਤਾਂ ਉੱਕਣੀ ਫਿਰ ਸੱਤ ਅੱਠ ਦੀਆਂ ਉੱਕਣੇ ਆ ਜੇ ਕੰਨ
ਲੈ
ਮਾਰ। ਅਸੀਂ ਮਾਰਨੇ ਫਿਰ ਤੇ ਮਾਰ ਕਹਿੰਦਾ ਤੁਸੀਂ ਮਾਰ ਕੇ ਦਿਖਾਓ, ਕਹਿੰਦਾ ਇੱਕ ਨੇ ਆਊ ਸਾਫ ਵਿੱਚ ਨੂੰ।
ਹੂੰ
ਵਧਿਆ ਹੋਇਆ ਦਾਣਾ ਪਾਣੀ, ਦਾਣਾ ਪਾਣੀ ਵਧਿਆ ਹੋਇਆ।
ਬਾਕੀ ਬਾਈ ਦੇਖਦੇ ਆ ਕਦ ਕਹਿੰਦਾ ਕੱਲ ਚਾਚਾ,
ਕਾਲਾ ਕਹਿੰਦਾ ਪਰਸੋਂ ਨੂੰ ਸਾਜਰੇ ਹੀ।
ਪਰਸੋਂ ਨੂੰ ਬਾਈ ਵਢਾ ਦੇਣੀ ਆਪਾਂ, ਫਿਰ ਦੇਖਦੇ ਕਿਆ ਕੁਛ ਨਿਕਲਦਾ ਏ। ਕਣਕ ਠੀਕ ਆ, ਵੀਹ ਪਲੱਸ ਆ ਜਾਊਗਾ ਝਾੜ ਇਹਦਾ।
ਹੂੰ
ਮੈਂ ਤਾਂ ਕਹਿੰਦਾ ਕੱਲ ਨੂੰ ਭਰਾਇਆ ਯਾਰ ਉਹਨੂੰ ਭਈਆਂ ਦਾ ਕਾਠੀ ਵਾਲਾ ਉਹੀ ਭਰਾਇਆ ਉਨੀ ਕੇ।
ਉਹ ਤਾਂ ਭਰਾਏ ਹੋਣੀ ਵੀਹ ਪਲੱਸ ਝਾੜ ਆ ਬਾਈ ਆ ਜਾਣਾ ਇਹਦਾ। ਬਾਕੀ ਮਹਾਰਾਜਾ ਦੇਣੇ ਵਾਲਾ ਦੇਖਦੇ ਆ ਵੀ ਕਿੰਨੀ ਕੁ ਨਿਕਲਦੀ ਹੈ ਕਿ ਨਹੀਂ ਦਲਵੀਰ।
ਬਿਲਕੁਲ।
ਉਹ ਟਰੈਲਾ ਤੂੰ ਰੱਖੀ ਜੇ ਸਾਨੂੰ ਲੋੜ ਪੈ ਗਈ ਨਾ।
ਨਹੀਂ ਲੋੜ ਨਹੀਂ ਬੁਕਿੰਗ ਪਹਿਲਾਂ ਮੈਂ ਜਵਾਬ ਮੈਂ ਜਵਾਬ ਤਾਂ ਕਿਸੇ ਨੂੰ ਦੇਣਾ ਨਹੀਂ।
ਉਹ ਦੂਏ ਪਪੂਲਰ ਵਾਲੀ ਕੱਢਣੀ ਆ, ਪਪੂਲਰ ਵਾਲੀ ਪਪੂਲਰ ਵਾਲੀ
ਨਾ ਨਾ
ਐਨੇ ਹੁਣ ਇੱਕੋ ਸਾਹ ਚ ਲੈ ਜੂਗਾ ਤੁਸੀਂ, ਆਦਾ ਬਣਾ ਕੇ ਸਿੱਟੋ ਪਹਿਲਾਂ,
ਕੱਢਣੀ ਹੈ ਲੋੜ ਪੈ ਗਈ। ਉਹ ਯਾਰ ਹੁਣ ਇੱਕ ਮੇਰੀ ਗੱਲ ਸੁਣ, ਜੇ ਆਪਣੇ ਮੈਂ ਪਾਰੀ ਮੈਂ ਖਾਲੀ ਕਰਦਾ, ਖਾਲੀ ਕਿੱਥੇ ਕਰ ਦੂੰਗਾ?
ਬਾਈ ਟਰਾਲਾ ਓਏ ਚਾਚੇ ਉਰੇ ਲਿਆਉਣਾ ਨਾ, ਦੁੱਲੇ ਦਾ ਵੀ ਪਰਖ ਹੋ ਜਾਊਗਾ ਕੰਮ। ਉਰੀ ਲਿਆਉਣਾ ਟਰਾਲਾ, ਉਹ ਪੱਲੇ ਲੱਗੇ ਵੇ ਵਾਲੇ ਦਾੜੇ ਉਹੀ ਲਿਆਉਣਾ ਬਸ।
ਪਰਖਣਾ ਹੈ, ਪਰਖਣਾ ਹੈ, ਲੈ ਫਿਰ ਪਰਖ ਲੈ ਵੀ।
ਹਾਂ ਹਾਂ
ਬ- ਬਿੰਦੇ ਵੀਡੀਓ ਮੈਂ ਸੁਣਦੇ ਟੁੱਟ ਪਾਨੀ ਦੀ ਸਾਰੀ ਜਿਹੜੀ ਹੋ।
ਹਾਂ
ਸਾਰੀ ਜ਼ਬਾਨ ਰਹੀ ਜ਼ਬਾਨ।
ਠੀਕ ਹੈ, ਪੱਕੀ ਗੱਲ ਹੈ। ਜਾ
ਤੇਰੇ ਵਾਲ ਤੇਰੇ ਵਾਲ
ਜੈ ਕਿਸਾਨ ਜੇ ਜੇ ਨਾ ਟੁੱਟਿਆ ਫੇਰ ਦੱਸੋ।
ਫਿਰ ਬਾਲਟੀ
ਤੇ ਬਾਲਟੀ
ਫਿਰ ਤੇਰੀ ਪਾਰਟੀ ਕਰ ਦੂੰਗੇ ਭਾਈ।
ਇਹਨਾਂ ਵੱਲ।
ਹਾਂ ਠੀਕ ਹੈ, ਤੂੰ ਤੇਰੀ ਟਰਾਲੇ ਦੀ ਮਸ਼ਹੂਰੀ ਪੈ ਜਾਣੀ ਹੈ ਤੇਰੇ ਪੁੱਠੇ ਦੀ, ਕਦੇ ਟਾਇਰ ਖੋਲਿਆ ਕਦੇ ਕੁਝ ਹੋ ਗਿਆ, ਮਸ਼ਹੂਰੀ ਤਾਂ ਇੱਧਰ ਨੂੰ ਆਉਂਦੀ ਹੈ, ਨਹੀਂ ਤੇਰੀ ਮਸ਼ਹੂਰੀ ਪੈ ਜਾਣੀ ਫਿਰ।
ਬਾ ਠੀਕ ਆ, ਬਾ ਠੀਕ ਆ।
ਤੂੰ ਤਾਰੇ ਆ ਸੌ ਕੁਇੰਟਲ ਮਾਲ
ਭਾਈ ਮੈਂ ਸੌ ਕੁਇੰਟਲ ਤਾਰੇ ਆ।
ਇੰਨਾ ਸਸਤਾ ਨਹੀਂ ਸਰਨਾ ਹੈ।
ਹਾਂ ਇਹ ਕੰਮ ਨਹੀਂ ਪੁੱਗਣਾ।
ਉਹਨੇ ਵੀ ਦੇਖਣਾ ਕਿੱਡਾ ਰਿਸਕ ਲੱਭਿਆ।
ਹਾਂ ਉਹ ਓਏ ਦਲਵੀਰ ਸਾਡਾ ਦਿਲ ਦਿਲ ਨਹੀਂ ਹੈ।
ਉਹਨੇ ਵੀ ਦੇਖ ਅੱਸੀ ਕੁਆਂਟਲ ਦੂਏ ਟਰਾਲੇ ਥੱਲਣੀ ਆ, ਫਿਰ ਐ ਵੀ ਦੇਖ।
ਉਹ ਨਹੀਂ ਤਾਂ ਲੋੜੀ ਪਰ ਬਾਪੇ
ਨਾ ਯਾਰ ਮੈਂ ਤਾਰੀ ਆ ਬਾਈ।
ਉਹ ਨਹੀਂ ਨਹੀਂ ਤੇਰਾ ਲੈ ਕੇ ਆਉਂਗੇ ਕੋਈ ਨਹੀਂ।
ਅੱਸੀ
ਕੋਈ ਨਾ ਤੂੰ ਫਿਕਰ ਨਾ ਕਰ, ਤੇਰਾ ਲੈ ਕੇ ਆਉਂਗੇ,
ਲਿਆਉਣਾ ਹੀ ਆ ਉਹ ਤਾਂ।
ਲੈ ਕੇ ਆਉਂਗੇ।
ਉਹਦੇ ਪਰ ਲੈ ਜੂਗੇ।
ਹਿੱਟ ਲੱਗਿਆ ਹੋਇਆ
ਚਾਚੇ ਪੱਲੀ ਚ ਨੂੰ ਇੰਨੀ ਗਲੀ ਨਹੀਂ, ਚਾਰੇ ਪਾਸੇ ਇੱਕ ਪੱਲੜ ਘੁੰਮਣਾ ਬਸ, ਕੁਝ ਨਹੀਂ ਕਰਨਾ।
ਹਾਂ ਬਸ ਠੀਕ
ਟਰਾਲੇ ਨੂੰ ਕੋਈ ਪੱਲੀ ਨਹੀਂ ਲਾਉਣੀ, ਕੋਈ ਦਾਤੀ ਨਹੀਂ ਲਾਉਣੀ, ਬਣਤਰ ਬਹੁਤ ਸੋਹਣੀ ਆ।
ਉਹੀ ਪਾ ਲਿਆਉਣਾ ਤੇਰੇ ਵਾਲਾ ਹੀ ਪਾ ਲਿਆਉਂਗੇ
ਉੱਥੇ ਨੂੰ ਤਾਂ ਖਿੰਡਦੀ ਨਹੀਂ, ਉਹਦੇ ਖਿੰਡਦੀ ਹੋਰ ਪਾਸੇ ਨੂੰ ਉਹਦੀ ਆ।
ਉਹ
ਯਾਰ, ਤੇਰੇ ਵਾਲੀ ਪਾ ਲਿਆਉਣਾ ਟਰਾਲਾ।
ਉਹ ਗੁੱਸਾ ਕਰ ਜਾਂਦਾ ਕਈ ਵਾਰੀ ਜੇ ਉਹਨੂੰ ਕਣਤਾ ਦਈਏ।
ਗੁੱਸਾ ਰਹੀ ਚੀਜ਼ ਕਰ
ਹੂੰ।
ਬਾਪੂ ਉਦਣ ਹਰੀ ਬੱਲ ਬਹੁਤ ਸੀ ਵਿੱਚ, ਹੁਣ ਹੈ ਹੀ ਨਹੀਂ।
ਉਹ ਯਾਰ ਹੁਣ ਇੱਕ ਹੈ ਦੱਸ, ਸਾਰੇ ਬੰਦੇ ਸੁੱਕਣੇ ਪਾਏ ਵੇ ਧੁੱਪ ਨੇ, ਇਹ ਇਹਨੂੰ ਮਰੀ ਬੱਲੇ ਕਹੀ ਜਾਂਦੇ।
ਨਹੀਂ, ਛੋਟੀ ਬੱਲ ਹਰੀ ਦੀ ਜਿਵੇਂ ਉਹਦੇ ਵਿੱਚ ਕਿਤੇ ਕਿਤੇ।
ਹੁਣ ਹਰੀ ਕਰਦੀ ਏ, ਫਿਰ ਉਧਰ ਨੂੰ ਵੀ ਟੇਕ।
ਹਾਂ ਦੱਸ ਤੂੰ। ਹਾਂ ਪਹਿਲਾਂ ਕਹਿੰਦਾ ਬਣਦੀ ਨਹੀਂ ਕਣਕ, ਹੁਣ ਬਣ ਗਈ, ਹੁਣ ਦੂਏ ਪਾਸੇ ਨੂੰ।
ਨਾ ਨਾ ਵੜਦਾ ਨਹੀਂ ਚੱਲ ਪਰਸੋਂ ਪਰਸੋਂ ਨੂੰ ਵੱਢ ਕੇ ਜੇ ਸਿੱਧੀ ਮੰਡੀ ਭਜਾ ਦੇਣੀ ਬਾਈਪਾਸ ਨੂੰ ਜਾ ਕੇ।
ਹਾਂ ਲੈ ਜੀ,
ਪਿੰਡ ਤਾਂ ਲੈ ਕੇ ਨਹੀਂ ਜਾਣੀ ਬਾਹਰ ਦੀ ਬਾਰੇ ਚ ਕਰ।
ਉਹ ਬੱਸ ਪਿੰਡ ਨਾਲ ਆਈ, ਮੇਰੇ ਟਰਾਲੇ ਨੂੰ ਨਜ਼ਰ ਲੱਗਦੀ ਆ।
ਪਿੰਡ ਭਰਚੀ ਉਹ ਆਵੇ, ਪਿੰਡ ਭਰਚੀ ਉਹ ਆਵੇ।
ਹੈਂ ਅਭੀ ਸਾਹਿਬ ਜੀ ਦਾ ਟਰਾਲਾ, ਕਣਕ ਨਹੀਂ ਤੁਹਾਡੀ ਬਚਣੀ।
ਮੇਰੀ ਗੱਲ ਸੁਣ, ਹੁਣ ਟਰੇਲਰ ਰੰਗ ਕਰਾ ਦੇ ਤੂੰ ਤੈਨੂੰ ਕਾ ਇਹਦੇ ਬਾਅਦ ਨਾ ਹੁਣ ਕਣਕ ਦੇ ਉਹਨੂੰ ਇਹ ਲਿਆਓ, ਉਹਨੂੰ ਲਿਆਓ ਜਾਊਗਾ ਤਾਂ ਇਹ ਫਿਰ, ਨਹੀਂ ਤੇ ਆਉਣੀ ਪੈਂਦਾ ਬਾਈ।
ਹਾਂ ਕਰਾਉਣਾ ਚਾਚੇ, ਜੱਗੇ ਨਾਲ ਨੇ ਵੀ ਕਰਾਉਣਾ, ਉਹਨੂੰ ਹੀ ਲਿਆਉਣਾ ਚੱਕ ਕੇ, ਹੋਰ ਤੇ ਨਹੀਂ ਕਰਾਉਣਾ। ਨਾ ਚੱਕ ਕੇ ਲਿਆਉਂਗੇ
ਹਾਂ ਚੱਕ ਕੇ ਲਿਆਉਂਗੇ ਤੁਸੀਂ ਤੋਂ
ਉਹਨੂੰ, ਬਾਹਰ ਲਾਣਾ ਇੱਤੀ ਬਾਈ ਨੂੰ ਪੱਕਾ।
ਉਹ ਨਹੀਂ, ਕੁਝ ਨਹੀਂ ਹੁੰਦਾ, ਆ ਜਾਣਾ ਉਹਨੇ।
ਆ ਜਾਣਾ, ਆ ਤਾਂ ਜਾਣਾ ਯਾਰ। ਉਹ ਬਾਨੇ ਨਾ ਲਾਏ ਕਰੇ ਸਾਡੇ ਕੋਲ, ਬਾਨੇ ਤਾਂ ਸਾਨੂੰ ਬਹੁਤ ਨਫ਼ਰਤ ਹੈ।
ਹੈਂ ਹਾਂ ਉਹ ਕੰਮ ਲੇਟ ਕਰਦਾ ਨਾ ਜਿਹੜਾ,
ਹਾਂ
ਹਾਂ ਤਾਂ ਹੁਣ ਮੇਰੇ ਵੀ ਪੰਦਰਾਂ ਵੀਹ ਦਿਨ ਲਾਤੇ ਉਹਨੇ।
ਉਹ ਇੰਨਾ ਕੁ ਤਾਂ ਚੱਲ ਜਵੇ
ਉੱਥੇ ਜੇ ਆ ਗਿਆ ਥਾਂ ਤੇ ਲੋਟ ਹੈ, ਪਰ ਉਹਦਾ ਦੁੱਲਾ ਹੀ ਕਾਰੀਗਰ ਹੋਊਗਾ ਫਾਲਿਆਂ ਦਾ ਤਾਂ ਰੰਗ ਕਰਨੇ ਵਾਲਾ, ਫਾਲਿਆਂ ਤੋਂ ਉਹੀ ਕਰ ਦਿੰਦਾ।
ਜੱਗੇ ਨਾਲ ਨੇ। ਹਾਂ
ਹੁਣ ਮੈਨੂੰ ਡੀਕ ਡੀਕ ਨਹੀਂ ਦੇਖ ਹੁਣ ਕਿੰਨਾ ਸਮਾਨ ਬਣਾਇਆ ਸਭ ਉੱਤੇ ਰੰਗ ਕਰਾਉਣਾ ਤਾਂ ਉਹਨੇ, ਜਾਂ ਹੁਣ ਆਈ ਉਹ ਨਹੀਂ ਦਿੰਦਾ ਬਾਈ, ਫਿਰ ਅਗਲਾ ਹੋਰ ਦਿੰਦਾ ਕਰਕੇ ਰੰਗ। ਹੁਣ ਦੁੱਲੇ ਨੇ ਮਾੜਾ ਕਰਿਆ ਰੰਗ ਕਿਤੇ ਫਾਲਿਆਂ ਨੂੰ, ਫਿਰ ਗੁਲਾਬ ਬਾਈ ਵਾਲਿਆਂ ਨੂੰ ਕਰਿਆ ਵਾ ਮਾੜਾ ਕਰਿਆ ਵਾ, ਇੱਕ ਹੋਰ ਧਰਤੇ ਹੁਣ ਸਮਝ ਲੈ।
ਨਾ ਮਾੜਾ ਤਾਂ ਨਹੀਂ ਹੈਗਾ, ਪਰ ਕੰਮ ਨਹੀਂ ਅਸੀਂ ਮਾੜਾ ਕਹਿੰਦੇ ਬਾਈ, ਪਰ ਉਹਦੇ ਬੰਦੇ ਜਿਹੜਾ ਗੁਣ ਹੱਥ 'ਚ ਆ ਨਾ, ਜਿਹੜਾ ਦੁੱਲੇ ਨਾਲ ਦੇ ਬਿਲਡਿੰਗ ਵਾਲਾ ਹੱਥ 'ਚ ਆ,
ਇੱਕ ਹੋਰ ਬਣਵਾ ਆ ਗਿਆਰਾਂ ਦੇ ਹਲ ਹੁਣ,
ਹਾਂ ਹਾਂ।
ਉੱਕਣਾ ਹੀ ਉਹਦੇ 'ਚ ਆ।
ਗਿਆਰਾਂ ਦੇ ਹੋਰ ਬਣਵਾ।